ਉਸਤਾਦ ਕੋਲੇ ਬੈਠੇ ਜਾ ਕੇ ਤੇ ਉਹਦਾ ਜਿਵੇਂ ਪਹਿਲਾਂ ਤੇ ਮਿਲੇ ਹੁੰਦੇ ਇਸੇ ਤਰ੍ਹਾਂ ਹੋ ਗਏ, ਸਾਰੀ ਕਹਾਣੀ ਬਦਲ ਗਈ।
ਹਾਂਜੀ, ਸਾਰੀ ਕਹਾਣੀ ਬਦਲ ਗਈ।
ਫਿਰ ਉਹਨੂੰ ਮੈਂ ਆਪਦੀ ਡਿਟੇਲ ਦੱਸੀ ਬਈ ਮੈਂ ਆਪਦੀ ਲਾਈਨ ਤਿਆਰ ਕਰਨੀ ਤੁਹਾਡੇ ਬਲੱਡ ਲਾਈਨ ਚੋਂ।
ਹਾਂਜੀ
ਪਹਿਲਾਂ ਤਾਂ ਬਾਈ ਨੇ ਨਾ ਕੀਤੀ ਸੀ, ਜਦੋਂ ਮੈਂ ਆਖਿਆ ਵੀ ਲਾਈਨ ਤਿਆਰ ਕਰਨੀ, ਮੈਂ ਇਸੇ ਤਰ੍ਹਾਂ ਸਾਰੀ ਡਿਟੇਲ ਦੱਸੀ ਆਪਦੀ, ਇੰਨੇ ਸਾਲ ਹੋ ਗਏ ਤੁਹਾਡੇ ਕੋਲ ਆਉਂਦੇ ਨੂੰ, ਤਿਆਰੀ ਕਰਦੇ ਨੂੰ, ਪਰ ਆ ਨਹੀਂ ਸਕੇ।
ਹਾਂਜੀ ਹਾਂਜੀ।
ਫਿਰ ਕਹਿੰਦਾ ਵੀ ਚਾਰ ਬੱਕਰੇ ਖੜੇ, ਕਹਿੰਦਾ ਜਿਹੜਾ ਮਰਜ਼ੀ ਲੈ ਜਾਏਗਾ। ਕਿਉਂਕਿ ਪੰਮੇ ਦੇ ਘਰੋਂ ਜਦੋਂ ਅਸੀਂ ਗਏ, ਜਦੋਂ ਲੋਕਾਂ ਨੇ ਆਖਿਆ ਤੈਨੂੰ ਤਾਂ ਕੁਛ ਨਹੀਂ ਦੇਣਾ ਉਹਨਾਂ ਨੇ, ਜਦੋਂ ਅਸੀਂ ਜਾ ਵੜੇ ਉਹਦੇ ਘਰੇ ਤੇ ਮੈਂ ਉਹਦੇ ਕੋਲ ਸਾਹਮਣੇ ਜਦੋਂ ਬਹਿ ਕੇ ਗੱਲਾਂ ਕਰੀਆਂ, ਬਈ ਮੈਂ ਸੋਚਿਆ ਇਹ ਤੇ ਬੰਦਾ ਹੀ ਹੈ ਨਹੀਂ ਕੋਈ, ਤੇ ਲੋਕ ਐਵੇਂ ਡਰਾਈ ਜਾਂਦੇ ਸੀ ਬਈ ਨੰਬਰ ਨਹੀਂ ਦਿੰਦਾ ਦਿੰਦਾ ਸੀ ਕੋਈ, ਤੇ ਜਾਂ ਕਹਿ ਦਿੰਦੇ ਸੀ ਤੈਨੂੰ ਦੇਣਾ ਕੀ, ਉਹ ਤਾਂ ਵੱਡਾ ਬੰਦਾ ਹੈ, ਛੋਟੇ ਵੱਡੇ ਬੰਦੇ ਦੀ ਗੱਲ ਹੀ ਨਹੀਂ ਸੁਣਦਾ ਉਹ।
ਹਾਂਜੀ ਹਾਂਜੀ। ਹੂੰ। ਅੱਛਾ ਅੱਛਾ। ਹਾਂ। ਹਾਂਜੀ ਹਾਂਜੀ। ਇਹ ਬਾਈ ਸੇਵਕ ਦੀ ਜਿਹੜੀ ਵੱਡੀ ਬੱਕਰੀ ਆ ਬਾਈ, ਇਸੇ ਬੱਕਰੀ ਦੀਆਂ ਦੋ ਹੋਰ ਪੱਠਾਂ ਤੁਹਾਨੂੰ ਦਿਖਾ ਰਹੇ ਆ। ਇਹਦੀ ਮਾਂ ਵੀ ਸੈਦੋਕੇ ਲਾਈਨ ਦੀ, ਪਿਓ ਵੀ ਸੈਦੋਕੇ ਲਾਈਨ ਦਾ, ਦਾਦੀ ਨਾਨੀ ਸਾਰੇ ਇੱਕੋ ਹੀ ਖੂਨ ਆ ਗਿਆ ਸਾਰੇ ਪਾਸਿਓਂ।
ਹਾਂਜੀ, ਪਿਓਰ ਜੀ। ਹਾਂਜੀ, ਸਾਰੇ ਟੋਟਲ ਜੇ ਇੱਕੋ ਹੀ ਖੂਨ ਹੈ ਜੀ ਸਾਰਾ। ਹਾਂਜੀ, ਸਾਰਾ ਕੋਈ ਬੱਕਰੀ ਬਾਹਰੋਂ ਲੈਂਦੇ ਵੀ ਨਹੀਂ, ਨਾ ਦਈਏ ਨਾ ਲਈਏ, ਬਸ ਬਸ ਬੱਚੇ ਬੱਚੇ ਵੇਚਦੇ ਆ ਇਕੱਲੇ। ਆਪਣੇ ਕੋਈ ਬੱਚਾ ਘਰੋਂ ਲੈ ਕੇ ਜਾਊਗਾ, ਉਸ ਬੱਕਰੇ ਦੀ ਆਪਾਂ ਪੂਰੀ ਗਰੰਟੀ ਲਵਾਂਗੇ ਬੱਚੇ ਦੀ, ਜਾਂ ਕੋਈ ਪੱਠ ਲੈ ਕੇ ਜਾਂਦਾ ਹੈ ਜਾਂ ਕੋਈ ਬੱਕਰਾ ਲੈ ਕੇ ਜਾਂਦਾ ਹੈ, ਉਹ ਤਿਆਰ ਹੋਣ ਦੀ ਗਰੰਟੀ।
ਹਾਂਜੀ, ਠੀਕ ਹੈ ਬਾਈ। ਤਿਆਰ ਹੋਣ ਦੀ ਗਾਰੰਟੀ ਹੋਊਗੀ।
ਅਗਰ ਉਹਦੇ ਕੋਲ ਤਿਆਰ ਨਹੀਂ ਹੁੰਦਾ ਤੇ ਆਪਣੇ ਕੋਲੇ ਪੁੱਠਾ ਛੱਡ ਕੇ ਬੱਕਰਾ ਆਪਦੇ ਪੈਸੇ ਲੈ ਜਾ ਸਕਦਾ ਹੈ।
ਹੂੰ।
ਹਾਂਜੀ, ਫੁੱਲ ਨਾ ਨਾ ਕੋਈ ਪਾਸੋਂ ਚੱਕ ਕੇ ਦੇਵਾਂਗੇ, ਕਿਉਂਕਿ ਅਸੀਂ ਪੰਮੇ ਦੇ ਨਾਂ ਨੂੰ ਦਾਗ ਨਹੀਂ ਲੱਗਣ ਦੇਣਾ, ਕਿਉਂਕਿ ਉਹ ਸਾਡਾ ਉਸਤਾਦ ਹੈ ਜੀ, ਜਿਵੇਂ ਸਾਨੂੰ ਸਮਝਾਇਆ ਉਸੇ ਤਰ੍ਹਾਂ ਹੀ ਰਹਿਣਾ ਹੈ, ਚੰਗਾ ਕੰਮ ਕਰਨਾ, ਓਰੀਜਨਲ ਕੰਮ ਕਰਨਾ ਹੈ।
ਐ ਨਹੀਂ ਵੀ ਪਾਸੋਂ ਚੱਕ ਕੇ ਦੇਦਾ ਬੱਚਾ। ਠੀਕ ਹੈ ਬਾਈ, ਠੀਕ ਹੈ ਬਾਈ। ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਯੰਗ ਫਾਰਮਰ ਦੇਖਣ ਵਾਲੇ ਸਾਰੇ ਭਰਾਵਾਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਤੇ ਅੱਜ ਆਪਾਂ ਰਾਜਸਥਾਨ ਪਹੁੰਚੇ ਆ, ਸਾਦੁਲ ਸ਼ਹਿਰ ਮਟੀਲੀ, ਬਾਈ ਸੇਵਕ ਕੋਲ ਆਏ ਆ ਰੈਂਬੋ ਗੋਟ ਫਾਰਮ ਤੇ। ਤੇ ਬਾਈ ਕੋਲ ਬੀਟਲ ਬੱਕਰੀਆਂ ਦਾ ਸ਼ੌਂਕ ਆ ਤੇ ਸੈਦੋਕੇ ਬਲੱਡ ਲਾਈਨ ਦੇ ਬਹੁਤ ਹੀ ਟੌਪ ਕੁਆਲਿਟੀ ਦੇ ਬਾਈ ਕੋਲੇ ਬੱਕਰੇ ਤੇ ਬੱਕਰੀਆਂ ਨੇ। ਵੀਡੀਓ ਨੂੰ ਲਾਈਕ ਕਰ ਦਿਓ, ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਬਾਈ ਸਬਸਕ੍ਰਾਈਬ ਕਰ ਲਓ। ਆਜੋ ਬਾਈ ਦਾ ਸਵਾਗਤ ਕਰਦੇ ਆਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ,
ਤੇ ਬਾਈ ਪਹਿਲਾਂ ਤਾਂ ਬਹੁਤ ਬਹੁਤ ਧੰਨਵਾਦ ਸਮਾਂ ਦੇਣ ਲਈ।
ਧੰਨਵਾਦ ਤੁਹਾਡਾ ਬਾਈ ਜੀ।
ਹਾਂਜੀ, ਹੋਰ ਸੁਣਾਓ, ਠੀਕ ਠਾਕ ਹੋ?
ਵਧੀਆ, ਤੁਸੀਂ?
ਤੇ ਆਪਣਾ ਬਾਈ ਸ਼ੌਂਕ ਦੱਸਿਓ ਕਦੋਂ ਤੋਂ ਆ ਬੱਕਰੀਆਂ ਦਾ?
ਆਪਣਾ ਸ਼ੌਂਕ ਜੀ ਘੱਟੋ ਘੱਟ ਛੇ ਸੱਤ ਸਾਲ ਹੋ ਗਏ ਜੀ।
ਛੇ ਸੱਤ ਸਾਲ ਹੋ ਗਏ।
ਹਾਂਜੀ, ਬੀਟਲ ਬੱਕਰੀਆਂ ਤੋਂ ਸ਼ੁਰੂ ਕੀਤਾ ਜੀ।
ਬੀਟਲ ਬੱਕਰੀਆਂ ਤੋਂ ਸ਼ੁਰੂ ਕੀਤਾ ਸੀ? ਅਹ ਬਾਈ ਕਿੱਥੋਂ ਪਿਆ ਇਹ ਸ਼ੌਂਕ, ਕਿਹਨੂੰ ਦੇਖ ਕੇ ਪਹਿਲਾ ਜਾਨਵਰ ਕੀ ਲੈ ਕੇ ਆਏ ਸੀਗੇ?
ਪਹਿਲਾ ਜਾਨਵਰ ਆਪਾਂ ਇਹ ਬੱਕਰਾ ਹੀ ਲੈ ਕੇ ਆਏ ਸੀ ਬਾਈ, ਬਾਈ ਦੇ ਘਰੋਂ, ਉਸਤਾਦ ਦੇ ਘਰੋਂ, ਪੰਮਾ ਜੀ ਦੇ ਘਰੋਂ।
ਅੱਛਾ, ਠੀਕ ਹੈ ਬਾਈ, ਪੰਮਾ ਸੈਦੋਕੇ ਦੇ ਘਰੋਂ ਆਇਆ ਇਹ ਬੱਚਾ।
ਹਾਂ, ਇਹ ਘਰ ਦਾ ਬੱਚਾ ਉਦਣ ਦਾ ਜੀ, ਘਰ ਦਾ ਬਸ ਇੱਥੋਂ ਹੀ ਸ਼ੁਰੂ ਕੀਤਾ ਜੀ।
ਠੀਕ ਹੈ, ਇੱਥੋਂ ਸ਼ੁਰੂ ਕੀਤਾ ਇਹ ਕੰਮ। ਅਹ ਕਿਵੇਂ ਆਇਆ ਦਿਮਾਗ 'ਚ ਵੀ ਆਪਾਂ ਬੱਕਰੀਆਂ ਦਾ ਕੰਮ ਕਰਨਾ?
ਆਪਾਂ ਬਾਈ ਜੀ ਇੱਥੇ ਆਪਣੇ ਸਾਹਮਣੇ ਮੁਸਲਮਾਨ ਬੱਕਰੀਆਂ ਪਾਲਦੇ ਸੀ, ਉਹਨਾਂ ਦੇ ਕੋਲੇ ਉੱਠਦੇ ਬਹਿੰਦੇ ਸੀਗੇ ਤੇ ਆਪਾਂ ਨੂੰ ਵੀ ਸ਼ੌਂਕ ਜਾਗਿਆ।
ਹਾਂਜੀ। ਅੱਛਾ। ਹੂੰ।
ਇੱਕ ਆਪਾਂ ਪੂਰੇ ਪੰਜਾਬ 'ਚ ਘੁੰਮ ਕੇ ਪਹਿਲਾਂ ਬਲੱਡ ਲਾਈਨ ਸਾਰੇ ਦੇ ਚੈੱਕ ਕਰੀ ਬਈ ਆਪਾਂ ਕਿਹੜੀ ਬਲੱਡ ਲਾਈਨ ਲੈਣੀ ਹੈ।
ਅੱਛਾ, ਠੀਕ ਹੈ ਜੀ।
ਬਈ ਬਲੱਡ ਲਾਈਨ ਦੇ ਅੰਦਰ ਕਾਫੀ ਬਲੱਡ ਲਾਈਨ ਵੇਖਿਆ, ਕਾਫੀ ਬੱਕਰੀਆਂ ਰੱਖੀਆਂ, ਕੋਈ ਸੈੱਟ ਨਹੀਂ ਬੈਠਾ।
ਅੱਛਾ।
ਅਖੀਰ ਆ ਕੇ ਪੰਮਾ ਬੈ- ਜਿੱਥੇ ਪੰਮੇ ਦੀ ਲਾਈਨ ਵੇਖਦਾ ਸੀ ਮੈਂ, ਜਿਵੇਂ ਬਾਈ ਸ਼ੇਰੇ ਕੋਲ ਜਾ ਕੇ ਵੇਖੀ, ਬਾਈ ਜੱਸੇ ਕੋਲ ਜਾ ਕੇ ਵੇਖੀ, ਜਿੱਥੇ ਵੀ ਲਾਈਨਾਂ ਖੜੀਆਂ ਪੰਮੇ ਦੀ, ਇਹ ਲਾਈਨ ਤੇ ਮੇਰਾ ਦਿਲ ਆ ਗਿਆ ਬਾਈ ਆਹੀ ਲਾਈਨ ਰੱਖਣੀ ਹੈ।
ਹਾਂਜੀ ਹਾਂਜੀ ਹਾਂਜੀ, ਦਿਲ ਆ ਗਿਆ। ਠੀਕ ਹੈ ਬਾਈ।
ਤੇ ਕਿਉਂਕਿ ਇਹਨਾਂ ਦਾ ਮਿਹਦਾ ਬੜਾ ਤਕੜਾ ਜ਼ਬਰਦਸਤ ਤੇ ਪੈਰ ਮੋਟੇ ਤੇ ਖੁੱਲੀ ਝੋਲੀ ਦੇ, ਹੱਡ ਗੋਡੇ ਬੱਕਰੇ ਵਜਨ ਪੂਰਾ ਵਜਨ ਬਣਾਉਂਦੇ।
ਹੂੰ ਹੂੰ ਹੱਡ ਗੋਡੇ ਵਜਨ ਵਜਨ ਨੂੰ ਹਨਾ ਪੂਰੇ। ਠੀਕ ਹੈ ਬਾਈ।
ਕਿਉਂਕਿ ਮੈਂ ਇਸ ਕਰਕੇ ਦੇਖਦਾ ਸੀ ਪੰਮਾ ਬਾਈ ਬਲੱਡ ਪੰਮੇ ਦੀ ਲਾਈਨ ਦਾ ਬੱਕਰਾ ਬੱਚਾ ਬੱਕਰੀ ਬੁੱਕਰੀ, ਕਿਉਂਕਿ ਕਿਉਂ ਮੇਰੇ ਕੋਲ ਖੁਰਾਕ ਸਭ ਤੋਂ ਘੱਟ ਖੁਰਾਕ ਮੇਰੇ ਕੋਲ ਸੀਗੀ, ਕਿਉਂਕਿ ਮੈਂ ਬਾਹਲੀ ਖੁਰਾਕ ਦੇ ਨਹੀਂ ਸਕਦਾ।
ਅੱਛਾ ਜੀ।
ਮੈਂ ਕਿਹਾ ਆਪਾਂ ਉਹ ਬੱਚੇ ਦੀ ਬੱਕਰੀ ਤਿਆਰ ਕਰਾਂਗੇ ਜਿਹੜਾ ਆਪਣੀ ਘੱਟ ਖੁਰਾਕ ਤੇ ਚੰਗੀ ਹਾਈਟ ਚੰਗੀ ਵੇਟ ਬਣਾਵੇ।
ਹੂੰ ਠੀਕ ਹੈ ਬਾਈ।
ਫੇਰ ਜਾ ਕੇ ਕਾਫੀ ਲੋਕਾਂ ਨੇ ਆਖਿਆ, ਕਹਿੰਦਾ ਤੂੰ ਪੰਮੇ ਕੋਲ ਜਾਏਂਗਾ ਤਾਂ ਤੈਨੂੰ ਕਿਸੇ ਨੇ ਕੁਛ ਨਹੀਂ ਦੇਣਾ, ਕਹਿੰਦਾ ਉਹ ਤਾਂ ਛੋਟੇ ਮੋਟੇ ਬੰਦਿਆਂ ਦੀ ਗੱਲ ਹੀ ਨਹੀਂ ਸੁਣਦੇ ਉਹ ਲੋਕ ਇਹ ਕਹਿੰਦੇ ਸੀ।
ਦੇਣਾ ਨਹੀਂ। ਅੱਛਾ, ਲੋਕ ਇਹ ਕਹਿੰਦੇ ਸੀ। ਠੀਕ ਹੈ ਜੀ।
ਫਿਰ ਮੈਂ ਕਾਫੀ ਚਿਰ ਇੱਧਰ ਉੱਧਰ ਘੁੰਮਦਾ ਰਿਹਾ, ਪੰਜਾਬ 'ਚ ਬੱਕਰੀ ਲਿਆਉਂਦਾ ਸੀ ਤਾਂ ਬੱਕਰੀ ਤੇ ਜ਼ੋਰ ਮਾਰੀ ਰੱਖਦਾ ਸੀ, ਪਰ ਬੱਕਰੀ ਹੈਟ ਨਹੀਂ ਕਰਦੀ ਸੀ ਤੇ ਨਾ ਕੋਈ ਬੱਚਾ ਬਣਦਾ ਸੀ।
ਅੱਛਾ। ਹਾਂਜੀ। ਅੱਛਾ। ਠੀਕ ਹੈ।
ਜਦੋਂ ਉਹਨਾਂ ਦੀ ਲਾਈਨ ਵੇਖਦਾ ਸੀ ਜਾ ਕੇ, ਮੈਂ ਉੱਥੇ ਕਨਫਿਊਜ਼ ਹੋ ਜਾਂਦਾ ਸੀ ਬਾਈ ਪੰਮੇ, ਹਾਂ ਬਈ ਪੰਮੇ ਦੀ ਲਾਈਨ ਹੈ, ਇਸ ਤੋਂ ਉੱਤੇ ਕੋਈ ਲਾਈਨ ਹੀ ਹੈ ਨਹੀਂ, ਕਿਉਂਕਿ ਇਹਨਾਂ ਦੇ ਮਿਹਦਾ ਤੇ ਬਹੁਤ ਜ਼ਬਰਦਸਤ ਚੀਜ਼ ਹੈ।
ਹੂੰ, ਵੀ ਯਾਰ ਇਹ ਕੀ ਪਾਉਂਦੇ ਆ ਹਨਾ। ਅੱਛਾ, ਠੀਕ ਹੈ ਬਾਈ। ਆ ਨੇੜੇ ਆ ਕੇ ਦਿਖਾਈ ਮਾੜਾ ਜਿਹਾ ਹਨਾ।
ਹਾਂਜੀ ਹਾਂਜੀ।
ਇਹਦੀ ਫੇਸ ਕੁਆਲਿਟੀ ਚੈੱਕ ਕਰੋ, ਸਿੰਗ ਸੁੰਗ ਦੇਖ ਲਓ ਹਨਾ। ਤੇ ਹੱਡ ਗੋਡੇ ਦਾ ਬਈ ਕਹਿਣ ਦੀ ਲੋੜ ਹੀ ਨਹੀਂ ਹੁੰਦੀ, ਜਿੱਥੇ ਵੀ ਸੈਦੋਕੇ ਲਾਈਨ ਖੜੀ ਆ, ਹੱਡਾਂ ਗੋਡਿਆਂ ਤੋਂ ਫਰੇਮ ਪੱਖੋਂ ਇਹ ਜਾਨਵਰਾਂ ਦਾ ਕੋਈ ਤੋੜ ਨਹੀਂਗਾ। ਬਾਈ ਕੀ ਡਿਟੇਲ ਆ ਹੁਣ ਇਹਦੀ, ਕਿੰਨੀ ਹਾਈਟ, ਕਿੰਨੀ ਉਮਰ ਹੋ ਗਈ ਹੈ ਬੱਕਰੀ ਦੀ?
ਇਹਦੀ ਸੰਤਾਲੀ ਇੰਚ ਹਾਈਟ ਹੈ ਜੀ, ਇਹਦਾ ਚਾਰ ਸਾਲ ਦਾ ਹੋ ਗਿਆ ਜੀ।
ਹਾਂਜੀ। ਠੀਕ ਹੈ ਬਾਈ।
ਇਹ ਅੱਠ ਦੰਦ ਨਵੇਂ ਹੋਏ ਹੋਣੇ,
ਤੇ ਤੇ ਜਦੋਂ ਬਾਈ ਤੋਂ ਲੈ ਕੇ ਆਏ ਸੀ ਕਿੰਨਾ ਟਾਈਮ ਹੋ ਗਿਆ, ਉਦੋਂ ਕਿੰਨੀ ਉਮਰ ਦਾ ਸੀ?
ਉਦੋਂ ਦੋ ਦੰਦ ਸੀ ਬੱਕਰੇ।
ਤੁਹਾਡੇ ਕੋਲੇ ਕਿੰਨਾ ਟਾਈਮ ਹੋ ਗਿਆ ਇਹਨੂੰ?
ਆਪਣੇ ਕੋਲ ਸਾਢੇ ਤਿੰਨ ਸਾਲ ਹੋ ਗਏ, ਸਾਢੇ ਤਿੰਨ ਸਾਲ ਪੂਰੇ ਹੋ
ਸਾਢੇ ਤਿੰਨ ਸਾਲ ਹੋ ਗਏ। ਤੇ ਕਿਹੜੇ ਬੱਕਰੇ ਦਾ ਬਾਈ ਇਹ ਬੱਚਾ?
ਗਏ। ਇਹ ਆਪਣੇ ਯੋਧੇ ਦਾ ਵੱਡਾ ਜੀ,
ਬਾਈ ਕੋਲੇ ਜਿਹੜਾ ਸ਼ੇਰਾ ਸੀਗਾ, ਗੂੜਾ ਸ਼ੇਰਾ।
ਸ਼ੇਰਾ ਗੂੜਾ ਸ਼ੇਰਾ ਯੋਧਾ ਸੀਗਾ, ਉਹਦਾ ਬੱਚਾ ਜੀ, ਤੇ ਪੰਜਾਬ ਦਾ ਭਰਾ ਹੈ ਛੋਟਾ।
ਠੀਕ ਹੈ ਜੀ ਬਾਈ, ਉਹਦੇ ਬੱਕਰੇ ਦਾ ਬੱਚਾ, ਪੰਜਾਬ ਦਾ ਭਰਾ ਮਾਂ ਵਾਲੇ ਪਾਸਿਓਂ।
ਹਾਂਜੀ, ਉਸਤਾਦ ਅੰਕਲ ਜੀ ਨੇ ਪਿੱਛੇ ਜੀ ਨਾਮ ਵੀ ਲਿਆ ਸੀ ਵੀਡੀਓ 'ਚ, ਕਹਿੰਦਾ ਮਟੀਲੀ ਜਿਹੜਾ ਰੈਂਬੋ ਨਾਂ ਦਾ ਬੱਕਰਾ ਖੜਾ ਉਹ ਆਈ ਬੱਕਰਾ ਹੈ ਜੀ।
ਹਾਂਜੀ ਹਾਂਜੀ। ਬਾਈ ਕੋਲੇ ਜਦੋਂ ਵੀ ਜਾਂਦੇ ਆ ਨਾ ਬਾਈ ਸੇਵਕ ਦਾ ਜ਼ਿਕਰ ਹੁੰਦਾ ਹੀ ਹੁੰਦਾ, ਕਿਉਂਕਿ ਜਿਹੜੇ ਬੰਦੇ ਰੀਝ ਨਾਲ ਜਾਨਵਰ ਪਾਲਦੇ ਆ, ਹੁਣ ਬੱਕਰੇ ਦਾ ਹੋਰ ਵੀ ਬਹੁਤ ਥਾਈਂ ਗਏ ਹਨਾ ਬਾਈ ਦੇ ਘਰੋਂ ਵੀ, ਹੋਰ ਵੀ ਲਾਈਨ ਵਾਲੇ ਬੰਦਿਆਂ ਤੋਂ, ਪਰ ਜਦੋਂ ਬੱਚਾ ਪਲਦਾ ਤੇ ਖੜਦਾ ਉਦੋਂ ਉਹਦਾ ਨਾਮ ਲਿਆ ਜਾਂਦਾ ਬਾਈ।
ਹਾਂਜੀ ਹਾਂ
ਤੇ ਬਾਈ ਦਾ ਰਿਜ਼ਲਟ ਵੀ ਫਿਰ ਆਇਆ ਤੁਹਾਡੇ ਕੋਲੇ ਇਹਦਾ?
ਹਾਂਜੀ, ਰਿਜ਼ਲਟ ਇਹਦਾ ਹੀ ਹੈ ਸਾਰਾ ਜੀ, ਜਿਹੜਾ ਰਿਜ਼ਲਟ ਬਹੁਤ ਵਧੀਆ ਜੀ।
ਕਿਵੇਂ ਰਿਜ਼ਲਟ ਕੱਢਿਆ ਨੇ?
ਕਾਫੀ ਬੱਚੇ ਬਾਹਰ ਵੀ ਗਏ ਆ ਆਪਣੇ ਕੋਲੇ ਕੋਲੇ, ਜਿਵੇਂ ਦਸ ਕਿਲੋ ਪੰਦਰਾਂ ਕਿਲੋਮੀਟਰ ਤੇ ਖੜੇ ਆ ਛੇ ਸੱਤ ਬੱਚੇ, ਚੰਗੇ ਰਿਜ਼ਲਟ, ਚੰਗੇ ਹਾਈਟ, ਦੋ ਦੋ ਦੰਦ, ਬਹੁਤ ਵਧੀਆ ਬੱਚੇ, ਰੰਗ ਸਾਰੇ ਕੱਢਦਾ ਜੀ।
ਅੱਛਾ। ਹੂੰ ਕਿਹੋ ਜਿਹੇ ਪਾਉਂਦਾ ਬੱਚੇ, ਰੰਗ ਰੁੰਗ ਕਿਹੋ ਜਿਹੇ? ਸਾਰੇ ਕੱਢਦਾ।
ਹਾਂਜੀ, ਕਾਲੇ ਡੱਬੇ ਲੋਹੇ ਸਾਰੇ ਕੱਢਦੇ ਜੀ।
ਠੀਕ ਹੈ ਬਾਈ, ਇਹਨੂੰ ਚਲਾ ਕੇ ਦਿਖਾਇਓ ਤੋਰ ਕੇ ਥੋੜਾ ਜਿਹਾ। ਦੇਖੋ ਬਈ ਹਨਾ, ਫਰੇਮ ਵਾਲੇ ਪਾਸਿਓਂ ਬੱਕਰਾ ਬਹੁਤ ਹੀ ਵਧੀਆ ਹੈਗਾ ਬਾਈ। weight ਕਿੰਨਾ ਹੋਊਗਾ ਇਸ ਟਾਈਮ ਇਹਦਾ?
ਇਹ ਕੁਆਂਟਲ ਦੇ ਉੱਪਰ ਹੀ ਹੈ ਜੀ ਪਲੱਸ ਜੀ, ਕਿਉਂਕਿ ਇਹਨੂੰ ਖੁਰਾਕ ਬਹੁਤ ਘੱਟ ਦਿੰਦੇ ਆ ਜੀ ਅਸੀਂ।
ਕੁਆਂਟਲ ਤੋਂ ਉੱਪਰ ਆ। ਅੱਛਾ ਬਾਈ।
ਲਓ ਜੀ, ਦੇਖੋ ਨਾ, ਇਹਨੂੰ ਖੁਰਾਕ ਕੀ ਪਾਉਣੇ ਹੋ ਬੱਕਰੀਆਂ ਨੂੰ?
ਖੁਰਾਕ ਜੀ ਸਭ ਤੋਂ ਘੱਟ, ਮੈਂ ਤੁਹਾਨੂੰ ਪਹਿਲਾਂ ਹੀ ਦੱਸ ਕੇ ਗਿਆ ਕਿ ਮੱਕੀ ਤੇ ਕਣਕ ਤੇ ਜਾਂ ਹਰਾ ਪੱਟ ਕੇ ਬਾਹਰੋਂ ਤੇ ਜਾਂ ਲੌਂਗ ਲੈ ਲਿਆ ਕੇ।
ਅੱਛਾ, ਠੀਕ ਹੈ। ਪੱਕੀ ਗੱਲ ਆ ਬਾਈ?
ਪੱਕੀ ਪੱਕੀ, ਬਹੁਤ ਘੱਟ।
ਕਹਿ ਦਿੰਦੇ ਆ ਵੀਡੀਓ 'ਚ, ਬਾਅਦ ਲੋਕ ਕਮੈਂਟ ਕਰਦੇ ਆ, ਕਹਿੰਦੇ ਯਾਰ ਸਹੀ ਨਹੀਂ ਦੱਸਦੇ ਬੱਕਰੀਆਂ ਵਾਲੇ ਖੁਰਾਕ।
ਨਹੀਂ ਨਹੀਂ, ਮੈਂ ਕਿਹਾ ਸਭ ਤੋਂ ਘੱਟ ਖੁਰਾਕ ਮੇਰੇ ਕੋਲ ਹੈ, ਇਸੇ ਕਰਕੇ ਮੈਂ ਪੰਮਾ ਸੈਦੋਕੇ ਬਲੱਡਲਾਈਨ ਤਿਆਰ ਕਰੀ ਹੋਈ ਹੈ।
ਠੀਕ ਹੈ। ਤੇ ਆਹ ਦੇਖ ਲਓ, ਬਾਈ ਨੇ ਘਰੇ ਆਪਦੇ ਨਾ ਫਲੈਕਸ ਲਾਏ ਹੋਏ ਆ, ਰੈਂਬੋ ਗੋਟ ਫਾਰਮ ਉਸਤਾਦ ਪਰਮਜੀਤ ਸਿੰਘ ਪੰਮਾ, ਤੇ ਬਾਈ ਸ਼ੇਰੇ ਦੀ ਵੀ ਫੋਟੋ ਲੱਗੀ ਇੱਧਰ, ਬਾਈ ਨਾਲ ਪੰਮੇ ਦੀ ਫੋਟੋ ਜਦੋਂ ਬੱਚਾ ਲੈ ਕੇ ਆਏ ਸੀ ਉਦੋਂ ਦੀ ਆ ਇਹ।
ਹਾਂਜੀ ਹਾਂਜੀ, ਇਹ ਬੱਚਾ ਲੈ ਕੇ ਆਏ ਉਦੋਂ ਦੀ ਫੋਟੋ ਹੈ।
ਤੇ ਆਹ ਬਾਈ ਸ਼ੇਰੇ ਵਾਲੇ ਬੱਕਰੇ ਦੀ ਆ। ਬਾਈ ਉਸਤਾਦ ਮੰਨਦਾ ਆਪਦੇ ਆ ਸ਼ੇਰਾ ਸਿੰਘ ਨੂੰ ਤੇ ਬਾਈ ਪੰਮਾ ਜੀ ਨੂੰ, ਹਨਾ? ਤੇ ਬਾਈ ਸ਼ੇਰ ਸਿੰਘ ਦੀ ਵੀ ਪੂਰੀ ਹੈਲਪ ਆ ਬਈ ਆਪਾਂ ਨੂੰ।
ਬਹੁਤ ਬਹੁਤ ਜੀ, ਸ਼ੇਰ ਸਿੰਘ ਛੋਟਾ ਉਸਤਾਦ ਹੈ ਜੀ, ਪੰਮਾ ਜੀ ਵੱਡਾ ਉਸਤਾਦ ਹੈ ਜੀ।
ਅੱਛਾ ਜੀ।
ਜਿੰਨਾ ਕਿਉਂਕਿ ਪੰਮੇ ਦੇ ਘਰੋਂ ਜਦੋਂ ਅਸੀਂ ਗਏ, ਜਦੋਂ ਲੋਕਾਂ ਨੇ ਆਖਿਆ ਤੈਨੂੰ ਤਾਂ ਕੁਛ ਨਹੀਂ ਦੇਣਾ ਉਹਨਾਂ ਨੇ, ਜਦੋਂ ਅਸੀਂ ਜਾ ਵੜੇ ਉਹਦੇ ਘਰੇ ਤੇ ਮੈਂ ਉਹਦੇ ਕੋਲ ਸਾਹਮਣੇ ਜਦੋਂ ਬਹਿ ਕੇ ਗੱਲਾਂ ਕਰੀਆਂ ਬਈ, ਮੈਂ ਸੋਚਿਆ ਇਹ ਤੇ ਬੰਦਾ ਹੀ ਹੈ ਨਹੀਂ ਕੋਈ, ਤੇ ਲੋਕ ਐਵੇਂ ਡਰਾਈ ਜਾਂਦੇ ਸੀ ਬਈ ਨੰਬਰ ਨਹੀਂ ਦਿੰਦਾ ਦਿੰਦਾ ਸੀ ਕੋਈ, ਤੇ ਜਾਂ ਕਹਿ ਦਿੰਦੇ ਸੀ ਤੈਨੂੰ ਦੇਣਾ ਕੀ, ਉਹ ਤਾਂ ਵੱਡਾ ਬੰਦਾ ਹੈ, ਛੋਟੇ ਵੱਡੇ ਬੰਦੇ ਦੀ ਗੱਲ ਹੀ ਨਹੀਂ ਸੁਣਦਾ ਉਹ।
ਹਾਂਜੀ ਹਾਂਜੀ। ਹੂੰ। ਅੱਛਾ ਅੱਛਾ। ਹਾਂ। ਹਾਂਜੀ ਹਾਂਜੀ। ਇਹ ਗੱਲਾਂ ਬਹੁਤ ਗਲਤ ਫਹਿਮੀਆਂ ਸੀ ਬਾਈ, ਹਨਾ?
ਜਦੋਂ ਹਾਂਜੀ,
ਤੇ ਆਹ ਤੁਸੀਂ ਦੇਖ ਲਓ, ਜਦੋਂ ਬਾਈ ਨੇ ਕਿਹਾ ਸੀ ਆਪਣੀ ਵੀਡੀਓ 'ਚ ਵੀ ਬਾਈ ਬਾਜ਼ਾਰ ਲਾ ਦਿਆਂਗੇ ਬੱਕਰਿਆਂ ਦਾ, ਤੇ ਇਹ ਬੱਕਰੇ ਨੇ ਵੀ ਬਾਜ਼ਾਰ ਲਾਇਆ। ਕਿੰਨੇ ਬੱਚੇ ਖੜੇ ਆ ਤੇ ਤਿਆਰ ਬਾਈ ਹੁਣ?
ਇਹਦੇ ਬਾਹਰ ਛੇ ਬੱਚੇ ਖੜੇ ਜੀ।
ਛੇ ਬੱਚੇ ਵਧੀਆ ਪੂਰੇ ਜਿਹੜੇ ਚੋਟੀ ਦੇ ਬਣੇ ਆ।
ਹਾਂਜੀ, ਵਧੇ ਪੂਰੇ ਇੱਕ ਤੋਂ ਵੱਧ ਕੇ ਖੜੇ ਆ ਜੀ ਬੱਕਰੇ, ਆਪਾਂ ਲਾਈਵ ਦਿਖਾਵਾਂਗੇ।
ਠੀਕ ਹੈ। ਤੇ ਆਪਾਂ ਹੋਰ ਵੀ ਦਿਖਾਉਣੇ ਆ ਬਾਈ ਦੀਆਂ ਬੱਕਰੀਆਂ ਹੁਣ। ਸੈਦੋਕੇ ਲਾਈਨ ਦੀਆਂ ਬੱਕਰੀਆਂ ਨੇ ਬਾਈ, ਪੂਰੀ ਇਹਨਾਂ ਦੀ ਡਿਟੇਲ ਰਿਜ਼ਲਟ ਨਾਲ ਦਿਖਾਵਾਂਗੇ। ਸੇਵਕ ਬਾਈ, ਜਿਹੜੀ ਤੁਹਾਡੇ ਹੱਥ 'ਚ ਬੱਕਰੀ ਇਹਦੀ ਕੀ ਡਿਟੇਲ ਆ, ਦੱਸਿਓ ਥੋੜਾ ਇਹਦੇ ਬਾਰੇ।
ਇਹਦੇ ਤਰਤਾਲੀ ਇੰਚ ਹਾਈਟ ਹੈ ਜੀ ਤੇ ਅੱਠ ਦੰਦ ਨਵੇਂ ਆ ਬਿਲਕੁਲ ਫਰੈਸ਼।
ਹਾਂਜੀ। ਅੱਠ ਦੰਦ ਬਿਲਕੁਲ ਨਵੇਂ ਆ। ਤੇ ਸੂਏ ਕਿੰਨੇ ਲਾ ਗਈ ਤੁਹਾਡੇ ਕੋਲੇ?
ਹਾਂਜੀ, ਇਹ ਸੂਏ ਲਾ ਗਈ ਆਪਣੇ ਕੋਲ ਪੰਜ ਜੀ, ਪੰਜ ਸੂਏ ਲਾ ਗਏ।
ਠੀਕ ਹੈ ਬਾਈ, ਪੰਜ ਸੂਏ ਲਾ ਗਈ। ਤੇ ਪੰਜਾਂ ਸੂਆਂ 'ਚ ਰਿਜ਼ਲਟ ਕਿਹੋ ਜਿਹਾ ਕੱਢਿਆ?
ਬਹੁਤ ਵਧੀਆ, ਸਾਹਮਣੇ ਖੜਾ ਤੁਹਾਡਾ ਰਿਜ਼ਲਟ ਜੀ।
ਠੀਕ ਹੈ ਬਾਈ। ਪਹਿਲਾਂ ਤਾਂ ਬਾਈ ਫਰੇਮ ਦੇਖੋ ਬੱਕਰੀ ਦਾ, ਹਨਾ? ਹਾਈਟ ਕਿੰਨੀ ਹੈ ਬਾਈ ਇਸ ਟਾਈਮ ਇਹਦੀ?
ਤਰਤਾਲੀ ਇੰਚ ਹਾਈਟ ਹੈ ਜੀ।
ਤਰਤਾਲੀ ਇੰਚ ਬਾਈ ਕਹਿੰਦਾ ਹਾਈਟ ਆ। ਲਵਾਨ ਦੇਖੋ ਬੱਕਰੀ ਦੀ, ਹੱਡ ਗੋਡਿਆਂ ਦੀ, ਹਨਾ?
ਹਾਂਜੀ,
ਜਿਹੜੀ ਸੈਦੋਕੇ ਲਾਈਨ ਦੀ ਖਾਸੀਅਤ ਆ। ਬਾਅਦ ਦੇ ਵਿੱਚ ਬਾਈ ਬੰਦੇ ਬਹੁਤ ਕਹਿ ਦਿੰਦੇ ਆ ਵੀ ਨੀਵਾਂ ਕਰਕੇ ਫੋਨ ਵੀਡੀਓ ਬਣਾਈ ਸੀ। ਆਹ ਦੇਖ ਲਓ, ਬੱਕਰੀ ਦੇ ਸਿਰ ਦੇ ਬਰਾਬਰ ਮੋਬਾਈਲ ਆ, ਪਰ ਜਿਹੜੀ ਚੀਜ਼ ਆ ਉਹਨੇ ਦਿਖਣਾ ਹੀ ਦਿਖਣਾ। ਇਹ ਪੱਠ ਬਈ ਇਸੇ ਦੀ ਆ ਗਈ।
ਐਸੇ ਦੀ ਪੱਠ ਹੈ ਜੀ,
ਪੱਠ ਕਿੰਨੇ ਦੰਦ ਹੋ ਗਈ ਹੈ ਜੀ?
ਪੱਠ ਛੇ ਦੰਦ ਹੈ ਜੀ।
ਛੇ ਦੰਦ। ਤੇ ਕਿਹੜੇ ਬੱਕਰੇ ਦੀ ਆ ਇਹ?
ਇਹ ਬੱਕਰਾ ਆਪਣੇ ਰੈਂਬੋ ਦੀ ਹੈ ਜੀ।
ਇਹ ਰੈਂਬੋ ਦੀ ਆ ਗਈ।
ਹਾਂਜੀ,
ਬਾਈ ਦੇ ਜਿਹੜਾ ਘਰੇ ਬੱਕਰਾ ਬਾਈ, ਉਹ ਬੱਕਰੇ ਦੀ ਇਹ ਪੱਠ ਆ, ਛੇ ਦੰਦ ਆ। ਤੇ ਇਹ ਕਿੰਨੇ ਸੂਏ ਲਾ ਗਈ ਹੈ ਜੀ?
ਇਹ ਤੀਜਾ ਸੂਆ ਹੈ ਜੀ।
ਤੀਜਾ ਸੂਆ।
ਹਾਂਜੀ,
ਠੀਕ ਆ ਬਾਈ। ਤੇ ਜਿਹੜੀ ਇਹ ਪੱਠ ਆ ਬਾਈ, ਇਹ ਇਸੇ ਬੱਕਰੀ ਦੀ ਵੱਡੀ ਦੀ।
ਇਹ ਦੂਜਾ ਸੂਆ ਹੈ ਜੀ। ਐਸੇ ਦੇ ਦੋਨੇ ਜੀ ਜੋੜੀਆਂ ਹੈ।
ਲਓ ਵੀ, ਇਹ ਦੋਨੇ ਪੱਠਾਂ ਵੱਡੀ ਬੱਕਰੀ ਦੀਆਂ ਨੇ। ਇਹ ਵੀ ਬਾਈ ਰੈਂਬੋ ਦੀ ਆ।
ਹਾਂ, ਰੈਂਬੋ ਦੀ ਦੋਨੇ ਭੈਣਾਂ ਹੀ ਹੈ ਜੀ।
ਲਓ ਬਾਈ, ਅੱਛਾ ਭੈਣਾਂ ਹੀ ਆ, ਇੱਕੋ ਸੂਏ ਦੀਆਂ?
ਹਾਂਜੀ, ਇੱਕੋ ਸੂਏ ਦੀ।
ਇੱਕੋ ਸੂਏ ਦੀਆਂ ਬਾਈ ਦੋਨੇ ਭੈਣਾਂ। ਤੇ ਦੇਖੋ ਬਾਈ ਰਿਜ਼ਲਟ। ਇਹ ਬਾਈ ਕਿੰਨੇ ਸੂਏ ਲਾ ਗਈ?
ਇਹ ਦੂਜਾ ਸੂਆ ਸੂਈ ਹੈ ਹੁਣ।
ਅੱਛਾ, ਇਹਦੀ ਹਾਈਟ ਕੀ ਆ ਹੁਣ?
ਇਹਦੀ ਹਾਈਟ ਹੈ ਇਕਤਾਲੀ ਇੰਚ,
ਇਕਤਾਲੀ ਇੰਚ। ਇਹਦੀ ਵੀ ਇਕਤਾਲੀ ਹੋਊਗੀ?
ਇਹਦੀ ਬਿਆਲੀ ਇੰਚ ਹਾਈਟ।
ਇਹਦੀ ਬਿਆਲੀ ਆ ਬਾਈ। ਲਓ ਬਾਈ ਚੈੱਕ ਕਰੋ ਹਨਾ, ਇਹ ਬੱਕਰੀ ਦੀਆਂ ਦੋਨੇ ਪੱਠਾਂ ਨੇ ਤੇ ਦੋਨੇ ਸੂਈਆਂ ਨੇ, ਇੱਕ ਦੋ ਸੂਏ ਲਾ ਗਈ, ਇੱਕ ਤਿੰਨ ਲਾ ਗਈ। ਬਾਈ ਮਾੜਾ ਇਹਨੂੰ ਤੋੜ ਕੇ ਦਿਖਾਈ ਪੱਠ ਨੂੰ।
ਇੱਧਰ ਨੂੰ ਲੈ, ਇੱਧਰ ਨੂੰ। ਲਓ ਬਾਈ, ਕਰੋ ਚੈੱਕ ਹਨਾ, ਬਹੁਤ ਹੀ ਸ਼ਾਨਦਾਰ ਕੁਆਲਿਟੀ ਬਾਈ, ਸੈਦੋਕੇ ਬਲੱਡ ਲਾਈਨ ਦੀ ਪੱਠ ਆ ਇਹ। ਤੇ ਬਾਈ ਦੇ ਜਿਹੜਾ ਘਰੇ ਆ ਸੇਵਕ ਦੇ ਘਰਾਂ ਰੈਂਬੋ ਬੱਚਾ, ਉਹਦੀ ਪੱਠ ਆ ਬਾਈ, ਪੰਮੇ ਬਾਈ ਦੇ ਘਰੋਂ ਆਇਆ ਸੀ ਬੱਚਾ।
ਇਹ ਪੱਠ ਬਈ ਜਿਹੜਾ ਬਾਈ ਮੁਰਾਦ ਵਾਲਾ ਸ਼ੇਰਾ ਹੈ, ਉਹਦੇ ਘਰ ਘਰ ਦਾ ਵੱਡਾ ਬੱਕਰਾ ਜਿਹੜਾ ਸ਼ੇਰੂ, ਉਹਦੀ ਪੱਠ ਹੈ ਜੀ।
ਹਾਂਜੀ, ਹਾਂਜੀ, ਠੀਕ ਆ ਬਾਈ, ਜਿਹੜਾ ਬਾਈ ਪੰਮੇ ਤੋਂ ਆਇਆ ਸੀਗਾ।
ਪੰਮੇ ਤੋਂ ਆਇਆ ਸੀ, ਉਹਦੀ ਪੱਠ ਹੈ ਵੱਡੀ।
ਠੀਕ ਆ ਬਾਈ। ਤੇ ਲਓ ਬਾਈ, ਇਹਦਾ ਕੋਈ ਹੋਰ ਵੀ ਦਿਖਾਓ ਬਾਈ, ਬੱਚਾ ਹੈਗਾ ਤਾਂ ਇਹਨਾਂ ਦੇ ਰਿਜ਼ਲਟ ਦਿਖਾਇਓ ਹਨਾ।
ਦਿਖਾ।
ਜਿਹੜਾ ਬਾਈ ਕੋਲੇ ਰੈਂਬੋ ਬੱਚਾ ਨਾ ਬਾਈ, ਬਹੁਤ ਸੋਹਣਾ ਰਿਜ਼ਲਟ ਕੱਢੀ ਜਾਂਦਾ ਇਹ। ਦਿਖਾ ਦਿਓ ਬਾਈ ਪੱਠ ਹੋਰ ਲੈ।
ਬਾਕੀ ਜਿਹੜੇ ਬੱਕਰੇ ਬਾਹਰ ਗਏ ਉਹ ਤੁਹਾਨੂੰ ਬਾਕੀ ਸ਼ੋਰਟ ਚ ਲਾ ਦਾਂਗੇ।
ਅੱਛਾ ਬਾਈ।
ਹਾਂਜੀ
ਬਾਈ ਸੇਵਕ ਦੀ ਜਿਹੜੀ ਵੱਡੀ ਬੱਕਰੀ ਆ ਬਾਈ, ਇਸੇ ਬੱਕਰੀ ਦੀਆਂ ਦੋ ਹੋਰ ਪੱਠਾਂ ਤੁਹਾਨੂੰ ਦਿਖਾ ਰਹੇ ਆ। ਪਹਿਲਾਂ ਵੀ ਦੋ ਦਿਖਾਈਆਂ ਸੀਗੀਆਂ ਹਨਾ, ਵੱਡੀਆਂ ਪੱਠਾਂ ਜਿਹੜੀਆਂ ਭੈਣਾਂ ਸੀ।
ਹਾਂਜੀ।
ਤੇ ਬਾਈ ਇਹਨਾਂ ਦੀ ਕੀ ਡਿਟੇਲ ਆ, ਸ਼ੇਰੀ ਪੱਠ ਬਾਰੇ ਦੱਸਿਓ ਜੀ।
ਇਹ ਜੀ ਚਾਲੀ ਇੰਚ ਹਾਈਟ ਹੈ ਜੀ।
ਚਾਲੀ ਇੰਚ ਹਾਈਟ ਆ ਤੇ ਉਮਰ ਬਾਈ?
ਹਾਂਜੀ, ਇਹਦੇ ਚਾਰ ਦੰਦ ਹੈ ਜੀ।
ਚਾਰ ਦੰਦ। ਇੱਕ ਵਾਰੀ ਸੂਈ ਆ?
ਇੱਕ ਵਾਰ ਸੂਈ ਹੈ।
ਇੱਕ ਵਾਰ ਸੂਈ ਆ। ਕਿੰਨੇ ਬੱਚੇ ਦਿੱਤੇ ਆ ਜੀ?
ਇਹਨੇ ਦੋ ਬੱਚੇ ਦਿੱਤੇ।
ਠੀਕ ਆ ਬਾਈ। ਤੇ ਕ੍ਰਾਸ ਕਿਹੜੇ ਬੱਕਰੇ ਤੋਂ ਕਰਾਈ ਸੀ?
ਇਹ ਰੈਂਬੋ ਤੋਂ ਹੀ ਹੈ ਬਈ।
ਰੈਂਬੋ ਤੋਂ ਹੀ।
ਹਾਂਜੀ।
ਕਿਹੋ ਜਿਹੇ ਬੱਚੇ ਕੱਢੇ ਬਾਈ?
ਬੱਚੇ ਬਹੁਤ ਵਧੀਆ ਬੱਚਾ ਹੁਣ ਵਿਖਾਵਾਂਗੇ, ਪਿੱਛੇ ਖੜਾ ਬੱਚਾ ਇਹਦਾ ਵਿਖਾ ਦਾਂਗੇ।
ਠੀਕ ਹੈ ਬਾਈ। ਇਹ ਵੀ ਵੱਡੀ ਬੱਕਰੀ ਦੀ ਹੈ ਜੀ।
ਇਹ ਵੀ ਵੱਡੀ ਬੱਕਰੀ।
ਲਓ ਬਾਈ ਦੇਖੋ ਹਨਾ। ਤੇ ਇਹ ਲੋਹੀ ਬਾਈ?
ਬਸ ਇਹ ਦੋਨੇ ਜੋੜੀਆਂ ਜੀ।
ਇਹ ਭੈਣਾਂ ਦੋਨੇ।
ਇਹ ਦੋਨੇ ਭੈਣਾਂ।
ਠੀਕ ਹੈ। ਇਹ ਰੈਂਬੋ ਦੀਆਂ ਹੀ ਨੇ।
ਇਹ ਰੈਂਬੋ ਦੀਆਂ ਦੋਨੇ।
ਲਓ ਬਾਈ ਦੇਖੋ ਹੁਣ।
ਇਹ ਵੀ ਚਾਰ ਦੰਦ ਹੈ ਜੀ। ਇਹ ਆਪਣੇ ਕੋਲ ਇੱਕ ਸੂਏ ਸੂਈ ਹੈ। ਬਹੁਤ ਚੰਗੇ ਬੱਚੇ ਜਿਹੜੇ ਅੱਜ ਬਾਹਰ ਦਿੱਤੇ ਹੋਏ ਬੱਚੇ, ਬਹੁਤ ਚੰਗੇ ਬੱਚੇ, ਕਦੇ ਤੁਹਾਨੂੰ ਵਿਖਾਵਾਂਗੇ।
ਅੱਛਾ।
ਅਜੇ ਬੱਚੇ ਪਲੀ ਜਾਂਦੇ, ਤਿਆਰ ਹੋਈ ਜਾਂਦੇ।
ਤੇ ਬਾਈ ਦੁੱਧ ਨੂੰ ਕਿਵੇਂ ਨੇ ਬੱਕਰੀਆਂ ਇਹ ਜਿਹੜੀਆਂ ਪੱਠਾਂ ਹੈਗੀਆਂ?
ਦੁੱਧ ਜੀ ਇਹ ਦੇਖ ਲਓ, ਚਾਲੀ ਇੰਚ ਹਾਈਟ ਬੱਟ ਦੀ ਤੇ ਦੁੱਧ ਇਸ ਇਸ ਬੱਕਰੀ ਨਾਲੋਂ ਇਸ ਡਬਲ ਦੁੱਧ ਹੈ ਇਸ ਦਾ, ਬਹੁਤ ਜ਼ਿਆਦਾ ਦੁੱਧ ਬਈ, ਚਾਰ ਤੋਂ ਪੰਜ ਕਿਲੋ ਦਾ ਲੀਟਰ ਦੁੱਧ ਹੈ।
ਹਾਂਜੀ, ਠੀਕ ਹੈ ਜੀ। ਅੱਛਾ, ਕਈ ਕਹਿ ਦਿੰਦੇ ਸੀ ਨਾ ਸੈਦੋਕੇ ਲਾਈਨ ਥੱਲੇ ਦੁੱਧ ਹੈ ਨਹੀਂਗਾ, ਬੜੇ ਲੋਕ ਕਹਿੰਦੇ ਸੀ।
ਨਹੀਂ ਨਹੀਂ ਜੀ, ਇਹ ਤੁਹਾਡੇ ਸਾਹਮਣੇ ਖੜੀ ਜੀ। ਹਾਂਜੀ, ਚਾਰ ਲੀਟਰ ਇਹਦੇ ਥੱਲੇ ਦੁੱਧ ਹੈ ਜੀ।
ਤੇ ਇੱਕ ਹੋਰ ਬਾਈ ਇਹਦੀ ਚਮੜੀ ਦਿਖਾਈ ਮਾੜਾ, ਕਹਿੰਦੇ ਸੀ ਮੋਟੀ ਲੂਈ ਦੀਆਂ, ਆਹ ਦੇਖ ਲਓ, ਪਤਲੀ ਲੂਈ ਦੀਆਂ ਬਾਈ, ਆਹ ਦੇਖ ਲਓ ਹਨਾ, ਕੋਈ ਪਿੰਡੇ ਦੇ ਵਾਧੂ ਵਾਲ ਨਹੀਂ, ਆਹ ਦੇਖ ਲਓ।
ਆਹ ਲਓ ਜੀ, ਪਤਲੀ ਚਮੜੀ। ਇੱਧਰ ਆ ਵੇਖ ਲਓ, ਪੱਟ ਕੇ ਵਿੱਚ।
ਲਓ ਜਿਹੜੇ ਕਹਿ ਦਿੰਦੇ ਸੀ ਸੈਦੋਕੇ ਲਾਈਨ ਦੀ ਲੂਈ ਆਏ ਆ, ਕੋਈ ਫਾਲਤੂ ਵਾਲ ਨਹੀਂ ਪਿੰਡੇ ਦੇ, ਆਹ ਦੇਖ ਲਓ। ਆਹ ਪੱਠ ਦੀ ਵੀ ਤੁਹਾਨੂੰ ਦਿਖਾ ਦਿੰਨੇ ਆ ਬਾਈ, ਕਰੋ ਚਮੜੀ ਚੈੱਕ। ਬਾਈ ਪੰਮਾ ਕਹਿੰਦਾ ਹੁੰਦਾ ਜਿਹੋ ਜਿਹਾ ਲੋਕ ਕਹਿਣਗੇ ਆਪਾਂ ਉਹ ਚੀਜ਼ ਮੂਹਰੇ ਲਿਆ ਕੇ ਦਿਖਾ ਦਿਆਂਗੇ ਹਨਾ।
ਹਾਂਜੀ ਹਾਂਜੀ ਹਾਂਜੀ
ਤੇ ਬਾਈ ਪੰਮੇ ਨਾਲ ਫਿਰ ਗੱਲਬਾਤ ਹੁੰਦੀ ਰਹਿੰਦੀ ਆਪਣੀ?
ਹਾਂਜੀ, ਕਿਉਂਕਿ ਕੋਈ ਵੀ ਗੱਲ ਪੁੱਛਣੀ ਹੋਵੇ, ਛੋਟੀ ਵੱਡੀ ਕੋਈ ਦਵਾਈ ਜਾਂ ਕਿਸੇ ਤਰ੍ਹਾਂ ਵੀ ਕੋਈ ਗੱਲ ਪੁੱਛਣੀ ਹੈ, ਆਪਾਂ ਪੰਮੇ ਨੂੰ ਪੁੱਛਦੇ ਹਾਂ।
ਹਾਂਜੀ
ਜੇ ਪੰਮਾ ਬਿਜੀ ਜ਼ਿਆਦਾ ਰਹਿੰਦਾ ਉਸ ਕਿਉਂਕਿ ਉਹ ਤੋਂ ਟਾਈਮ ਨਹੀਂ ਲੱਗਦਾ, ਤੇ ਉਹਨੇ ਸੰਭਾਲ ਰੱਖਿਆ ਬਾਈ ਸ਼ੇਰੇ ਨੂੰ।
ਹਾਂਜੀ ਹਾਂਜੀ ਬਾਈ ਸ਼ੇਰੇ ਨੂੰ।
ਬਾਈ ਸ਼ੇਰੇ ਨੂੰ ਪੁੱਛ ਲਓ, ਬਾਈ ਸ਼ੇਰੇ ਦਾ ਮੈਨੂੰ ਬਹੁਤ ਜ਼ਿਆਦਾ ਸਪੋਰਟ ਹੈ।
ਠੀਕ ਹੈ ਬਾਈ।
ਪੰਮੇ ਦੀ ਬਹੁਤ ਸਪੋਰਟ ਹੈ, ਪਰ ਸ਼ੇਰੇ ਨੂੰ ਮੈਂ ਰਾਤ ਨੂੰ ਵੀ ਫੋਨ ਲਾਉਂਦਾ ਕਈ ਵਾਰੀ।
ਹਾਂਜੀ, ਠੀਕ ਹੈ। ਬਾਈ ਮੇਨ ਆਪਣੇ ਫਾਰਮ ਦਾ ਮੰਨ ਲਓ ਮੁੱਢ ਆ ਗਈ ਹੈ ਬੱਕਰੀ ਹਨਾ, ਇਹਦੇ ਤੋਂ ਸਾਰੇ ਨਗ ਤਿਆਰ ਹੋਏ ਨੇ?
ਇਹ ਮੁੱਢ ਹੈ ਜੀ। ਇੱਕੋ ਬੱਕਰਾ, ਹਾਂਜੀ, ਇੱਕੋ ਬੱਕਰਾ ਲਿਆਏ ਸੀ, ਇੱਕ ਆ ਬੱਕਰੀ ਸੀ।
ਅੱਛਾ ਜੀ। ਲਓ ਬਈ ਹੋਰ ਦਿਖਾਇਓ ਪੱਠਾ ਹਨਾ, ਇਹਨਾਂ ਦੇ ਬੱਚੇ ਬੁੱਚੇ ਦਿਖਾਓ ਸਾਰੇ।
ਇਹਨਾਂ ਦੇ ਬੱਚੇ ਪੱਠਾ ਲਿਆ, ਕੱਢ ਕੇ ਲਿਆ।
ਬੱਚੇ ਬੁੱਚੇ ਬਾਈ ਕੋਲੇ ਬਹੁਤ ਸੋਹਣੇ ਆ। ਤੇ ਬਾਈ ਸੇਲ ਵਾਸਤੇ ਬੱਚੇ ਆਪਣੇ ਕੋਲੇ ਕਿਹੜੇ ਮਹੀਨੇ 'ਚ ਜ਼ਿਆਦਾ ਹੁੰਦੇ ਨੇ?
ਸੇਲ ਵਾਲੇ ਜੀ ਆਪਾਂ ਦਿੰਦੇ ਹਾਂ ਚੌਥੇ ਪੰਜਵੇਂ ਮਹੀਨੇ 'ਚ।
ਚੌਥੇ ਪੰਜਵੇਂ ਮਹੀਨੇ 'ਚ।
ਹਾਂਜੀ।
ਹੁਣ ਕੋਈ ਹੈਗੇ ਬੱਚੇ ਵੇਚਣ ਵਾਲੇ?
ਹੁਣ ਬੱਚੇ ਜੀ ਫਿਲਹਾਲ ਤਾਂ ਹੈ ਹੀ ਨਹੀਂ ਬੱਚੇ ਕੋਈ, ਤੇ ਬਾਕੀ ਕੋਈ ਅੱਗੇ ਦੇ ਦਾਂ ਕੋਈ ਸੂਏ ਹੁਣ ਵਾਲੇ ਬੱਚੇ ਦੇ ਤੇ ਸਾਰੇ।
ਅੱਛਾ, ਠੀਕ ਹੈ ਜੀ।
ਲਓ ਬਾਈ ਜੀ, ਇੱਕ ਹੋਰ ਪੱਠ ਦਿਖਾਉਣੇ ਆ ਹਨਾ ਬਾਈ, ਰੈਂਬੋ ਬੱਕਰੇ ਦੀ ਆ ਇਹ ਪੱਠ। ਤੇ ਬਾਈ ਇਹਦੇ ਬਾਰੇ ਦੱਸਿਓ, ਪੱਠ ਬਾਰੇ ਕੀ ਡਿਟੇਲ ਹੈ ਇਹਦੀ?
ਇਹ ਚਾਲੀ ਇੰਚ ਹਾਈਟ ਹੈ ਜੀ ਤੇ ਚਾਰ ਦੰਦ ਹੈ ਜੀ।
ਹਾਂਜੀ, ਇਹ ਰੈਂਬੋ ਦੀ ਆ ਗਈ ਨਾ ਆਪਣੇ ਦੀ?
ਇਹ ਰੈਂਬੋ ਦੀ ਪੱਠ ਹੈ, ਇਸ ਬੱਕਰੀ ਦੀ ਦੋਤੀ ਹੈ।
ਇਸ ਬੱਕਰੀ ਦੀ ਦੋਹਤੀ ਆ ਗਈ।
ਹਾਂਜੀ, ਪੱਠ ਦੀ ਪੱਠ ਹੈਗੀ।
ਠੀਕ ਹੈ, ਇਹ ਪਿਓਰ ਸੈਦੋਕੇ ਲਾਈਨ ਚ ਆ ਗਈ ਹੈ ਨਾ ਬਾਈ?
ਹਾਂਜੀ ਹਾਂਜੀ, ਪਿਓਰ ਜੀ।
ਇਹਦੀ ਮਾਂ ਵੀ ਸੈਦੋਕੇ ਲਾਈਨ ਦੀ, ਪਿਓ ਵੀ ਸੈਦੋਕੇ ਲਾਈਨ ਦਾ, ਦਾਦੀ ਨਾਨੀ ਸਾਰੇ ਇੱਕੋ ਹੀ ਖੂਨ ਆ ਗਿਆ ਸਾਰੇ ਪਾਸਿਓਂ।
ਹਾਂਜੀ, ਸਾਰੇ ਟੋਟਲ ਜੇ ਇੱਕੋ ਹੀ ਖੂਨ ਹੈ ਜੀ ਸਾਰਾ। ਹਾਂਜੀ, ਸਾਰਾ ਕੋਈ ਬੱਕਰੀ ਬਾਹਰੋਂ ਲੈਂਦੇ ਵੀ ਨਹੀਂ, ਨਾ ਦਈਏ ਨਾ ਲਈਏ, ਬਸ ਬਸ ਬੱਚੇ ਬੱਚੇ ਵੇਚਦੇ ਆ ਇਕੱਲੇ, ਬੱਕਰੀਆਂ ਘਰੇ ਤਿਆਰ ਕਰੀ ਜਾਂਦੇ।
ਠੀਕ ਹੈ ਜੀ। ਤੇ ਇਹ ਕਿੰਨੇ ਸੂਏ ਲਾ ਗਈ ਪੱਠ ਬਾਈ?
ਇਹ ਪਹਿਲਾ ਸੂਆ ਸੂਈ ਹੈ।
ਪਹਿਲਾ ਸੂਆ। ਕਿੰਨੇ ਬੱਚੇ ਦਿੱਤੇ ਜੀ?
ਹਾਂ, ਹੁਣ ਇਹ ਦੋ ਬੱਚੇ ਦਿੱਤੇ।
ਤੇ ਤੁਸੀਂ ਕਿੰਨੀ ਉਮਰ ਦੀ ਪੱਠ ਕ੍ਰੋਸ ਕਰਾਉਣੇ ਹੋ ਬਾਈ?
ਕਰੋਸ ਚਾਰ ਦੰਦ ਕਰਾਉਂਦੇ ਜੀ।
ਚਾਰ ਦੰਦ ਦੇ।
ਹਾਂ, ਦੋ ਦੰਦ ਲਾਸਟ ਜਾਂ ਚਾਰ ਦੰਦ ਲਾਸਟ।
ਠੀਕ ਹੈ ਜੀ। ਬਾਈ ਚਲਾ ਕੇ ਦਿਖਾਈ ਪੱਠ ਨੂੰ ਇਹਨੂੰ। ਬਹੁਤ ਸੋਹਣੀ ਹੈ ਬਾਈ ਹਨਾ, ਪੂਰੀ ਨਾਗਰੀ ਚ ਆ ਗਈ ਪੱਠ ਇਹ। ਬਾਈ ਸੇਵਕ, ਲੰਮੀ ਲੰਮੀ ਬਹੁਤ ਆ ਪੱਠ ਹਨਾ ਜੀ?
ਹਾਂਜੀ ਹਾਂਜੀ,
ਹਾਈਟ ਕਰੂਗੀ ਹੋਰ ਫਿਰ?
ਹਾਈਟ ਹੋਰ ਕਰੂਗੇ ਜੀ, ਅੱਠ ਦੰਦ ਤੱਕ ਹਾਈਟ ਕਰਦੇ ਆ ਜੀ।
ਕਰੂਗੀ ਹਨਾ। ਲਓ ਬਾਈ ਦੇਖੋ ਹਨਾ।
ਜਿਹੜੇ ਇਹਦੇ ਬੱਚੇ ਬਾਈ ਸ਼ੇਰੇ ਦੇ ਘਰੇ ਛੋਟਾ ਸ਼ੇਰੂ ਖੜਾ ਜਿਹੜਾ, ਉਹ ਬੱਚੇ ਹੁਣ ਸੂਈ ਜਿਹੜੇ ਬੱਚੇ ਕ੍ਰੋਸ ਹੋ ਗਿਆ ਜੀ ਉੱਥੋਂ ਜੀ।
ਠੀਕ ਹੈ। ਅੱਛਾ ਅੱਛਾ, ਬਾਈ ਸ਼ੇਰੇ ਦੇ ਘਰੋਂ ਕ੍ਰੋਸ ਹੋ ਕੇ ਆਈ ਹੈ?
ਹਾਂ ਹਾਂ, ਬੱਕਰੇ ਤੋਂ ਸ਼ੇਰੂ ਛੋਟਾ ਹੈ ਨਾ ਜਿਹੜਾ, ਉਸ ਤੋਂ ਕ੍ਰੋਸ ਹੋ ਗਿਆ ਜੀ।
ਹਾਂਜੀ ਹਾਂਜੀ। ਲਓ ਬਾਈ, ਇਹ ਪੱਠ ਹੁਣ ਕ੍ਰੋਸ ਹੋਈ ਆ ਬਾਈ ਸ਼ੇਰੇ ਵਾਲੇ ਬੱਕਰੇ ਤੋਂ।
ਉਹਦੇ ਬੱਚੇ ਹੁਣ ਵੀਹ ਕੁ ਦਿਨ ਹੋਏ ਸੂਈ।
ਲਓ ਜੀ, ਹੋਰ ਵੀ ਦਿਖਾਓ ਬਾਈ। ਲਓ ਬਾਈ, ਹੁਣ ਤੁਹਾਨੂੰ ਬੱਚੇ ਦਿਖਾਉਣੇ ਆ ਹਨਾ, ਜਿਹੜੇ ਰੈਂਬੋ ਬੱਕਰੇ ਦਾ ਰਿਜ਼ਲਟ ਆਇਆ ਬਾਈ ਕੋਲੇ, ਤੇ ਪੱਠਾਂ ਦਿਖਾਉਣੇ ਆ। ਬਹੁਤ ਹੀ ਟੌਪ ਕੁਆਲਿਟੀ ਦੀਆਂ ਪੱਠਾਂ ਨੇ।
ਇੱਥੋਂ ਫੜ।
ਬਾਈ ਸੇਵਕ, ਕੀ ਡਿਟੇਲ ਆ ਪੱਠਾਂ ਦੀ?
ਇਹ ਜੀ ਪੰਜ ਮਹੀਨਿਆਂ ਦੀ ਪੱਠ ਹੈ ਜੀ ਤੇ ਕਾਲੇ ਰੰਗ 'ਚ ਲੋਹੇ ਰੰਗ 'ਚ ਆ ਜਾਂਦੀ ਹੈ, ਇਹ ਲੋਹੇ ਰੰਗ 'ਚ ਆਉਂਦੀ ਜਮਾਂ 'ਚ ਲੋਹੀ।
ਅੱਛਾ ਬਾਈ, ਇਹ ਪਿਓਰ ਲੋਹੀ ਆ ਗਈ ਹਨਾ।
ਹਾਂ, ਪਿਓਰ ਲੋਹੀ ਜੀ।
ਤੇ ਬਾਈ ਦੇਖੋ ਕੁਆਲਿਟੀਆਂ ਦੇਖੋ ਪੱਠ 'ਚ, ਸਿੰਗੀ ਸੁੰਗੀ ਬਹੁਤ ਸੋਹਣੀ ਆ, ਕੰਨ ਦੀ ਬਹੁਤ ਸੋਹਣੀ ਆ, ਲਵਾਨ ਬਹੁਤ ਆ ਪੱਠ ਦੀ ਹਨਾ, ਪੂਛੜ ਦੀ ਦੇਖ ਲਓ, ਥਣਾਂ ਦੀ ਸਾਫ਼ ਆ ਪੂਰੀ, ਤੇ ਬਹੁਤ ਹੀ ਚੰਗੀ ਬੱਕਰੀ ਬਣੂਗੀ। ਤੇ ਇਹ ਬੱਕਰੀ ਦੀ ਵੇਖੋ ਲੰਬਾਨ, ਹਾਈਟ ਤੇ ਨੱਕ ਨਕੌੜੇ ਦੀ ਬਹੁਤ ਸਾਫ਼ ਆ। ਬਾਈ ਸਹੀ ਪੰਜ ਪੰਜ ਮਹੀਨੇ ਦੀਆਂ ਇਹ?
ਇਹ ਪੰਜ ਮਹੀਨੇ ਦੀ, ਉਹ ਚਾਰ ਮਹੀਨਿਆਂ ਦੀ ਜੀ।
ਅੱਛਾ ਬਾਈ, ਹਾਂਜੀ
ਇਹ ਵੱਡੀ ਪੱਠ ਦੀ ਪੱਠ ਹੈ, ਉਸ ਤੋਂ ਛੋਟੀ ਪੱਠ ਸੀ ਉਹਦੀ ਪੱਠ ਹੈ।
ਠੀਕ ਹੈ, ਆਪਣੇ ਘਰ ਦੀਆਂ ਹੀ ਨੇ, ਰੈਂਬੋ ਦੀਆਂ ਧੀਆਂ ਨੇ ਇਹ।
ਘਰ ਦੀਆਂ ਜੀ ਜਮਾ। ਹਾਂਜੀ, ਰੈਂਬੋ ਦੇ ਤੇ ਸਰ।
ਠੀਕ ਹੈ ਬਾਈ, ਕੀ ਹਾਈਟ ਕਰਨਗੀਆਂ ਤੁਹਾਡੇ ਹਿਸਾਬ ਨਾਲ ਇਹ?
ਇਹ ਐਟ ਕਰੂਗੀ ਜੀ ਕੜੂ ਕਸ ਤਰਤਾਲੀ ਇੰਚ ਜੀ।
ਤਰਤਾਲੀ ਇੰਚ ਜਾਣਗੀਆਂ ਹਨਾ।
ਹਾਂਜੀ, ਇਹ ਹੁਣ ਹਾਂ ਪੰਜ ਮਹੀਨਿਆਂ ਦੀ ਐਡੀ ਪੱਠ ਦੇਖੋ ਜੀ।
ਇਹ ਬਈ ਸੇਲ ਤਾਂ ਨਹੀਂ ਕਰਦੇ ਇਹ?
ਨਹੀਂ ਨਹੀਂ, ਸੇਲ ਨਹੀਂ ਕਰਦੇ, ਇਹ ਕਰਦੇ ਰੱਖਿਆ ਹੈ।
ਲਓ ਬਾਈ, ਇਹਨਾਂ ਵਾਸਤੇ ਕੋਈ ਫੋਨ ਨਾ ਕਰਿਓ, ਬਾਈ ਨੇ ਸ਼ੌਂਕ ਨਾਲ ਰੱਖੀਆਂ।
ਨਹੀਂ ਨਹੀਂ,
ਬਾਈ ਗੇੜਾ ਲਵਾ ਦਿਓ ਦੋਨਾਂ ਪੱਠਾਂ ਦਾ ਇੱਕ। ਲਓ ਬਾਈ ਕਰੋ ਚੈੱਕ ਕੁਆਲਿਟੀ ਹਨਾ, ਪਤਲੀ ਲੂਈ ਦੀਆਂ ਪੱਠਾਂ ਨੇ, ਕੋਈ ਵਾਧੂ ਵਾਲ ਨਹੀਂ।
ਲਿਆ ਪਰੇ ਮੋੜ।
ਆਹ ਦੇਖੋ ਬਾਈ, ਆਹ ਸ਼ੋਅ ਕੁਆਲਿਟੀ ਵਾਲੀ ਪੱਠ ਆ, ਤੇ ਇਹਦਾ ਵੀ ਦੇਖ ਲਓ ਨੱਕ ਨਕੌੜਾ ਹਨਾ। ਬਾਈ ਦੀ ਪਹਿਲੀ ਵੀਡੀਓ ਆ, ਜਾਨਵਰ ਥੋੜੇ ਡਰੀ ਵੀ ਜਾਂਦੇ ਆ ਬਾਈ ਹਨਾ, ਪਹਿਲਾਂ ਵੀਡੀਓ ਤਾਂ ਨਹੀਂ ਬਣਾਈ ਕੋਈ?
ਹਾਂਜੀ, ਨਹੀਂ ਨਹੀਂ, ਪਹਿਲਾਂ ਵੀਡੀਓ ਨਹੀਂ ਬਣਾਈ, ਤੁਹਾਡੇ ਕੋਲ ਬਣਾਇਆ।
ਲਓ ਬਾਈ ਦੇਖੋ ਹਨਾ।
ਕਿਉਂ ਪੰਮੇ ਦਾ ਆਰਡਰ ਹੀ ਨਹੀਂ ਆਇਆ ਸੀ ਪਹਿਲਾਂ, ਜੇ ਨਾ ਸ਼ੇਰੇ ਦਾ ਆਇਆ ਆਰਡਰ ਆਉਣਾ, ਦੋਨਾਂ ਨੇ ਰਾਇ ਕਰਕੇ ਦੱਸਿਆ, ਕਹਿੰਦਾ ਵੀਡੀਓ ਬਣਾ, ਚਲੋ ਮੈਂ ਬਣਾ ਦਿੰਦਾ।
ਠੀਕ ਹੈ ਬਾਈ। ਲਓ ਬਾਈ ਹੋਰ ਵੀ ਦਿਖਾਇਓ ਬੱਚੇ, ਲਿਆਇਓ ਜੀ। ਹਾਂਜੀ ਬਾਈ ਸੇਵਕ, ਇਹਨਾਂ ਬੱਚਿਆਂ ਬਾਰੇ ਦੱਸੋ ਜੀ, ਕੀ ਡਿਟੇਲ ਹੈ ਇਹਨਾਂ ਦੀ?
ਇਹ ਜਿਹੜੀ ਜਿਹੜੀ ਵੱਡੀ ਬੱਕਰੀ ਆਪਣੀ ਜੀ, ਉਹਦੇ ਅੱਗੇ ਦੋਤੇ ਹੈ ਜੀ ਆ, ਤੇ ਇਹ ਸਾਰਾ ਢਾਈ ਮਹੀਨੇ ਦਾ ਬੱਚਾ ਹੋਇਆ ਜੀ, ਇਹ ਆਪਾਂ ਘਰੇ ਰੱਖਿਆ ਹੋਇਆ ਜੀ, ਢਾਈ ਮਹੀਨੇ ਦਾ ਬੱਚਾ ਜੀ।
ਹਾਂਜੀ ਠੀਕ ਹੈ ਬਾਈ। ਅੱਛਾ, ਢਾਈ ਮਹੀਨਿਆਂ ਦਾ ਹੀ ਹੈ ਇਹ। ਠੀਕ ਹੈ ਬਾਈ।
ਇਹ ਚਾਰ ਮਹੀਨੇ ਦੀ ਪੱਠ ਹੈ ਜੀ, ਇਹ ਵੀ ਅੱਗੇ ਦੋਤੀ ਹੈ ਉਹਦੀ।
ਪੱਠ ਦੀ ਪੱਠ ਅੱਗੇ।
ਇਹ ਵੀ ਬਾਈ ਉਸੇ ਬੱਕਰੀ ਦੀ ਦੋਹਤੀ ਆ ਗਈ ਹਨਾ।
ਹਾਂਜੀ, ਇਹ ਰੈਂਬੋ ਦੇ ਹੈ ਜੀ, ਸਾਰੇ ਬੱਚੇ ਰੈਂਬੋ ਦੇ।
ਇਹ ਰੈਂਬੋ ਦੇ ਦੋਨੇ ਜੀ। ਲਓ ਬਾਈ ਦੇਖੋ ਹਨਾ, ਪੱਠ ਬਾਈ ਬਹੁਤ ਸੋਹਣੀ।
ਹਾਂਜੀ,
ਹਾਈਟ ਹੁਈਟ ਕਿੰਨੀ ਕਰੂ ਤੁਹਾਡੇ ਹਿਸਾਬ ਨਾਲ ਇਹ?
ਹਾਈਟ ਕਰੂਗੀ ਤਰਤਾਲੀ ਇੰਚ ਜੀ।
ਬਾਈ ਸੇਲ ਤਾਂ ਨਹੀਂ ਪੱਠ ਕਰਦੇ?
ਨਹੀਂ ਨਹੀਂ, ਸੇਲ ਕੋਈ ਬੱਚਾ ਨਹੀਂ ਕਰਦੇ, ਜਿਹੜੇ ਅੱਜ ਵਿਖਾਈ ਜਾਂਦੇ ਸਾਰੇ ਘਰੇ ਰੱਖਾਂਗੇ।
ਜੇ ਬਾਈ ਫੁੱਲ ਰੇਟ ਦੇਣ ਲੱਗਿਆ ਕੋਈ?
ਨਹੀਂ ਨਹੀਂ ਜੀ, ਇੱਕ ਵਾਰੀ ਤੇ ਤਿਆਰ ਹੀ ਕਰਾਂਗੇ ਸੈਦੋਕੇ ਬਲੱਡ ਲਾਈਨ।
ਨਹੀਂ ਕਰਦੇ। ਲਓ ਬਾਈ ਦੇਖੋ ਹਨਾ, ਕੁਆਲਟੀਆਂ ਦੇਖੋ ਯਾਰ।
ਜਦੋਂ ਪੰਮਾ ਤੇ ਸ਼ੇਰਾ ਆਖਣਗੇ ਬਈ ਜਿਹੜਾ ਨਗ ਵੇਚਣਾ ਆਪਾਂ ਉਹੀ ਵੇਚਣਾ, ਦੂਜਾ ਨਹੀਂ ਵੇਚਣਾ।
ਠੀਕ ਹੈ ਬਾਈ, ਇਹਨਾਂ ਦਾ ਗੇੜਾ ਲਵਾਇਓ ਬਾਈ, ਇੱਕ ਵਾਰੀ ਤੋਰ ਕੇ ਦਿਖਾ ਦਿਓ ਆਪਣੇ ਦਰਸ਼ਕਾਂ ਨੂੰ। ਦੇਖੋ ਬਾਈ ਆਹ ਸੈਦੋਕੇ ਲਾਈਨ, ਪੱਠ ਦੀ ਦੇਖੋ ਲਵਾਨ ਕਿੰਨੀ ਆ ਬਾਈ, ਹੋਣੀ ਬੱਕਰੀ ਬਣ ਗਈ ਇਹ ਤਾਂ। ਤੇ ਹਜੇ ਬਾਈ ਕਹਿੰਦਾ ਚਾਰ ਮਹੀਨਿਆਂ ਦੀ ਆ, ਬੱਚਾ ਵੀ ਹੋਊਗਾ ਇਹ ਢਾਈ ਤਿੰਨ ਮਹੀਨਿਆਂ ਦਾ।
ਇੱਧਰ ਲੈ, ਪਿੱਛੇ ਪਿੱਛੇ ਲੈ ਰਹੇ।
ਪੱਠ ਦੀ ਹਾਈਟ ਕਿੰਨੀ ਹੋਊਗੀ ਬਾਈ ਹੁਣ?
ਹਾਈਟ ਇਸ ਟਾਈਮ ਹੋਊਗੀ ਤੀਹ ਇੰਚ ਜੀ।
ਤੀਹ ਇੰਚ ਪਲੱਸ ਹੋਊਗੀ ਹਨਾ ਜੀ। ਬਹੁਤ ਸੋਹਣੀ ਹਾਈਟ ਕਰੂਗੀ ਪੱਠ ਇਹ, ਰਿਕਾਰਡ ਕਾਇਮ ਕਰਨਾ ਪੱਠ ਨੇ ਬਈ, ਯਾਦ ਰੱਖਿਓ। ਤੇ ਇਹ ਵੀ ਆਪਣੇ ਰੈਂਬੋ ਬੱਕਰੇ ਦੀਆਂ ਨੇ ਹਨਾ ਬਾਈ, ਪੰਮੇ ਦੇ ਘਰੋਂ ਆਇਆ ਸੀ ਬੱਚਾ। ਹੱਡਾਂ ਗੋਡਿਆਂ ਦੇ ਦੇਖੋ ਬੱਚੇ ਬਹੁਤ ਸੋਹਣੇ ਆ। ਤੇ ਬੱਚਾ ਬਈ ਰੱਖਿਆ ਇਹ ਸ਼ੇਰਾ?
ਹਾਂਜੀ, ਇਹ ਘਰੇ ਰੱਖਿਆ ਜੀ।
ਠੀਕ ਹੈ ਬਾਈ,
ਇਹ ਪੰਮੇ ਅੰਕਲ ਨੇ ਆਖਿਆ, ਕਹਿੰਦਾ ਇਹ ਘਰੇ ਰੱਖਣਾ ਇੱਕ ਬੱਚਾ ਤੋਂ।
ਠੀਕ ਹੈ ਬਾਈ,
ਅੱਗੇ ਬੱਚੇ ਸਾਰੇ ਸੇਲ ਕਰਦੇ ਸੀ, ਧੱਕੇ ਨਾਲ ਹੀ ਲੈ ਜਾਂਦੇ ਸੀ, ਪਰ ਬੱਚਾ ਕਰਦੇ ਕਰਦੇ ਵੇਖਿਆ ਸਾਰੇ ਬੱਚੇ, ਪਰ ਹੁਣ ਇਹ ਬੱਚਾ ਆ ਗਿਆ ਅੜਿਆ ਅੱਜ ਰੱਖ ਰੱਖਿਆ ਬੱਕਰੇ।
ਠੀਕ ਹੈ ਬਾਈ। ਬਹੁਤ ਸੋਹਣਾ ਫਰੇਮ ਦਾ ਬੱਕਰਾ ਬਈ ਹਨਾ, ਲੱਤਾਂ ਚਾਰੇ ਇੱਕੋ ਜਿਹੀਆਂ ਦੇਖੋ ਹਨਾ, ਖੜਨੀ ਦੇਖੋ ਬੱਚੇ ਦੀ, ਕੰਨ ਕੁੰਨ ਬਹੁਤ ਸੋਹਣਾ ਲੱਗਿਆ, ਪਤਲੇ ਮੂੰਹ ਦਾ ਬੱਚਾ ਬਈ।
ਹਾਂਜੀ,
ਲਓ ਬਈ ਹੋਰ ਦਿਖਾ ਦਿਓ ਬਈ। ਲਓ ਬਾਈ ਜੀ ਇੱਕ ਹੋਰ ਬੱਕਰੀ ਦਿਖਾਉਣੇ ਆ ਬਾਈ ਸੇਵਕ ਕੋਲ ਹਨਾ। ਤੇ ਬਾਈ ਕੀ ਡਿਟੇਲ ਆ ਬੱਕਰੀ ਬਾਰੇ ਦੱਸਿਓ ਜੀ ਇਹਦੇ ਬਾਰੇ।
ਇਹ ਅੱਠ ਦੰਦ ਬੱਕਰੀ ਹੈ ਜੀ।
ਹਾਂਜੀ ਬਾਈ, ਚਾਲੀ ਇੰਚ ਹਾਈਟ, ਅੱਠ ਦੰਦ ਹੈ ਜੀ।
ਇਹ ਚਾਲੀ ਸੈਂਟੀਮੀਟਰ ਦੀ ਜੀ। ਹਾਂਜੀ, ਅੱਠ ਦੰਦ ਬੱਕਰੀ ਹੈ ਜੀ।
ਤੇ ਬਾਈ ਕਿੰਨੇ ਸੂਏ ਲਾ ਗਈ ਆਪਣੇ ਕੋਲੇ ਇਹ?
ਇਹ ਆਪਣੇ ਕੋਲ ਹੁਣ ਪਹਿਲਾ ਸੂਆ ਸੂ ਗਈ ਜੀ, ਬਾਈ ਸ਼ੇਰੇ ਦੇ ਕਰਵਾਈ ਹੈ ਜੀ।
ਅੱਛਾ, ਪਹਿਲਾਂ ਬਾਈ ਸ਼ੇਰੇ ਕੋਲੇ ਸੂਈ ਆ।
ਹਾਂਜੀ ਹਾਂ, ਆਪਣੇ ਕੋਲ ਆਈ ਨੂੰ ਹੋ ਗਏ ਚਾਰ ਮਹੀਨੇ ਜੀ।
ਤੇ ਕਿੰਨਾ ਟਾਈਮ ਹੋ ਗਿਆ ਆਪਣੇ ਕੋਲੇ ਆਏ ਨੂੰ?
ਇਹ ਬਾਈ ਸ਼ੇਰੇ ਨੇ ਦਿੱਤੀ।
ਠੀਕ ਹੈ, ਬਾਈ ਦੇ ਬਾਈ ਦੇ ਘਰ ਦੀ ਪੱਠ ਹੈ ਜੀ।
ਹਾਂ, ਘਰ ਦੀ ਪੱਠੇ ਬਾਈ ਸ਼ੇਰੇ ਨੇ ਦਿੱਤੀ ਆਪਾਂ ਨੂੰ।
ਲਓ ਬਾਈ ਦੇਖੋ ਹਨਾ, ਬਾਈ ਸ਼ੇਰਾ ਮੁਰਾਦ ਵਾਲਾ ਉਹਨਾਂ ਦੇ ਘਰ ਦੀ ਬੱਕਰੀ ਆ ਬਾਈ ਇਹ।
ਹਾਂਜੀ
ਤੇ ਬਾਈ ਸੇਵਕ ਕੋਲੇ ਆਈ ਆ ਹੁਣ, ਪਹਿਲਾ ਸੂਆ ਸੂਗੀ ਬਾਈ ਕੋਲੇ। ਫਰੇਮ ਫਰੂਮ ਬਹੁਤ ਵਧੀਆ ਹਨਾ, ਖੁੱਲੀ ਪੇਟੀ ਦੀ ਬੱਕਰੀ ਆ। ਤੇ ਬਾਈ ਇਹ ਹੋ ਗਈ ਕ੍ਰਾਸ?
ਹਾਂਜੀ, ਕ੍ਰੋਸ ਹੋਈ ਹੁਣ।
ਆਪਣੇ ਬੱਕਰੇ ਤੋਂ ਹੋਈ ਆ?
ਹਾਂ, ਆਪਣੇ ਬੱਕਰੇ ਤੋਂ ਹੋਈ ਹੈ।
ਲਓ ਬਾਈ ਤੋਰ ਕੇ ਦਿਖਾਇਓ ਥੋੜਾ ਜਿਹਾ ਇਹਨੂੰ। ਬਹੁਤ ਹੀ ਸੋਹਣੀ ਬੱਕਰੀ ਆ ਬਾਈ ਹਨਾ, ਭੂਰੇ ਕਲਰ ਦੇ ਵਿੱਚ ਆ। ਲਓ ਜੀ ਦੇਖੋ ਹਨਾ, ਲਓ ਜੀ ਬਹੁਤ ਸੋਹਣੀ ਬੱਕਰੀ ਆ ਬਈ ਹਨਾ। ਸਿੰਗ ਸੁੰਗ ਦੀ ਮੋਟਾਈ ਬਹੁਤ ਆ, ਚਿੱਟੀ ਅੱਖ ਦੇ ਵਿੱਚ ਆ। ਲਓ ਜੀ ਬਾਈ ਫਿਰ ਬਾਹਰੋਂ ਨਹੀਂ ਤੁਸੀਂ ਵੈਸੇ ਬੱਕਰੀ ਲੈਂਦੇ, ਪਿਓਰ ਲਾਈਨ ਤੇ ਕੰਮ ਕਰ ਰਹੇ ਹੋ?
ਪਿਓਰ ਲੈਣ ਤੇ ਕੰਮ ਕਰਦੇ ਬਈ, ਬਜਾ ਲੈਂਦੇ ਬਾਈ ਸ਼ੇਰੇ ਕੋਲ ਜਾਂ ਪੰਮੇ ਕੋਲ, ਬਸ ਦੋ ਘਰਾਂ ਕੋਲੇ ਪੱਠ ਜਦੋਂ ਵੀ ਕੋਈ ਦਿਲ ਮੰਨੇ ਤੇ ਉਹਨਾਂ ਤੋਂ ਖਰੀਦਦੇ ਆ।
ਠੀਕ ਹੈ ਬਾਈ।
ਹਾਂਜੀ, ਪਹਿਲ
ਅੱਛਾ, ਤੇ ਜਿਹੜਾ ਬਰੀਡਰ ਆ ਬਾਈ ਆਪਣੇ ਕੋਲੇ, ਇਹ ਕ੍ਰੋਸਿੰਗ ਤੇ ਵੀ ਛੱਡ ਦਿੰਦੇ ਹੋ ਕਿ ਆਪਦੀਆਂ ਹੀ ਕਰਾਉਂਦੇ ਹੋ?
ਨਹੀਂ ਨਹੀਂ, ਆਪਦੀ ਬੱਕਰੀਆਂ ਕਰਾਉਂਦੇ।
ਆਪਦੀਆਂ ਬੱਕਰੀਆਂ ਕਰਾਉਂਦੇ ਹੋ।
ਹਾਂਜੀ, ਇਹ ਬੱਕਰੀ ਆਪਣੇ ਕੋਲ ਤਰਤਾਲੀ ਇੰਚ ਹਾਈਟ ਹੈ ਜੀ, ਛੇ ਦੰਦ ਹੈ ਜੀ।
ਹਾਂਜੀ, ਘਰ ਦੀ ਪੱਠ ਆ ਬਈ ਇਹ?
ਘਰ ਦੀ ਪੱਠ, ਵੱਡੀ ਬੱਕਰੀ ਦੀ ਪੱਠ ਹੈ ਜੀ।
ਅੱਛਾ ਬਾਈ, ਤੇ ਜਿਹੜੇ ਬੱਚੇ ਨੇ ਬਈ ਇਹ?
ਹਾਂਜੀ। ਇਹ ਬੱਚੇ ਹੁਣ ਬੱਕਰੀ ਸੂਈ ਹੈ, ਡੇਢ ਮਹੀਨਾ ਹੋ ਗਿਆ।
ਠੀਕ ਆ ਬਈ, ਇਹ ਕਿਹੜੇ ਬੱਕਰੇ ਦੇ ਨੇ ਬੱਚੇ ਜੀ?
ਇਹ ਇਹ ਰੈਂਬੋ ਦੇ ਹੀ ਹੈ ਜੀ।
ਠੀਕ ਆ ਬਾਈ।
ਹਾਂਜੀ।
ਲਓ ਬਈ ਦੇਖੋ ਹਨਾ ਬੱਚੇ, ਤੇ ਪੱਠ ਬੱਕਰਾ ਬਈ ਇਹ?
ਨਾ ਨਾ, ਪੱਠਾਂ ਦੋਨੇ।
ਦੋਨੇ ਪੱਠਾਂ ਨੇ।
ਹਾਂਜੀ, ਦੋਨੇ ਪੱਠਾਂ।
ਇਹ ਵੀ ਰੱਖੀਆਂ ਹੋਈਆਂ ਨੇ ਕਿ ਕਰ ਦਿਓਗੇ ਸੇਲ?
ਨਾ, ਇਹ ਵੀ ਰੱਖੇ ਹੋਏ ਹੈ।
ਲਓ ਬਈ ਪੱਠਾਂ ਆਈਆਂ ਨੇ ਸ਼ੇਰੇ ਕਲਰ ਦੀਆਂ ਹਨਾ। ਕਿੰਨੇ ਟਾਈਮ ਦੇ ਹੋ ਗਏ ਬੱਚੇ ਜੀ?
ਇਹ ਡੂਢ ਮਹੀਨੇ ਦਾ ਹੋ ਗਏ।
ਡੇਢ ਮਹੀਨੇ ਦੇ ਹੋ ਗਏ ਆ।
ਹਾਂਜੀ।
ਤੇ ਇਸ ਬੱਕਰੀ ਦੇ ਨੇ ਕਿੰਨੇ ਸੂਏ ਲਾ ਗਈ ਬਈ ਬੱਕਰੀ ਇਹ?
ਇਹ ਹੁਣ ਤੀਜਾ ਸੂਆ ਸੂਈ ਹੈ।
ਠੀਕ ਹੈ ਬਈ, ਬਹੁਤ ਸੋਹਣੀ ਬੱਕਰੀ ਆ ਦੋਸਤੋ, ਤੀਜਾ ਸੂਆ ਸੂਗੀ। ਤੇ ਵੱਡੀ ਜਿਹੜੀ ਬੱਕਰੀ ਆ ਬਾਈ ਦੇ ਘਰੇ ਹਨਾ, ਉਸ ਬੱਕਰੀ ਦੀ ਇਹ ਪੱਠ ਆ ਨਾ ਜੀ?
ਹਾਂਜੀ, ਉਸ ਬੱਕਰੀ ਦੀ ਪੱਠ ਹੈ ਜੀ।
ਠੀਕ ਹੈ ਬਾਈ, ਤੇ ਬਹੁਤ ਸੋਹਣਾ ਬਾਈ ਦਾ ਸ਼ੌਂਕ ਆ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਬਾਈ, ਕਿਸੇ ਨੇ ਕੋਈ ਜਾਨਵਰ ਦੀ ਕਿਸੇ ਡਿਟੇਲ ਲੈਣੀ ਹੈ, ਪੁੱਛਣੀ ਹੈ ਕੋਈ ਗੱਲਬਾਤ, ਤਾਂ ਬਾਈ ਨਾਲ ਸੰਪਰਕ ਕਰ ਸਕਦੇ ਹੋ। ਲਓ ਬਈ ਦੋਸਤੋ, ਇੱਕ ਹੋਰ ਪੱਠ ਆ ਬਾਈ ਸੇਵ ਕੋਲ, ਇਹ ਵੀ ਵੱਡੀ ਬੱਕਰੀ ਦੀ ਆ ਬਾਈ।
ਇਹ ਅੱਗੇ ਬੱਕਰੀ ਪੱਠ ਦੀ ਪੱਠ ਹੈ ਜੀ, ਵੱਡੀ ਬੱਕਰੀ।
ਠੀਕ ਆ, ਵੱਡੀ ਬੱਕਰੀ ਵਾਲੀ ਬਈ ਇਹ ਆ ਗਿਆ ਅਸਲਾ ਸਾਰਾ। ਤੇ ਇਹ ਸੂਈ ਹੋਈ ਆ ਪੱਠ, ਇਹਦੇ ਦੋ ਬੱਚੇ ਆ। ਬਾਈ ਪਹਿਲਾਂ ਤਾਂ ਬੱਕਰੀ ਬਾਰੇ ਦੱਸੋ ਕੀ ਡਿਟੇਲ ਹੈ ਇਹਦੀ।
ਕਹਿੰਦੇ ਚਾਲੀ ਇੰਚ ਹਾਈਟ ਹੈ ਜੀ ਪੱਠ ਦੀ ਤੇ ਚਾਰ ਦੰਦ ਹੈ ਜੀ।
ਹਾਂਜੀ, ਚਾਰ ਦੰਦ ਆ ਬਾਈ।
ਤੇ ਪੱਠ ਕ੍ਰੋਸ ਹੋ ਗਏ ਬਾਈ ਸ਼ੇਰੇ ਦੇ ਮੁਰਾਦ ਵਾਲੇ ਦੇ ਘਰੋਂ, ਸ਼ੇਰੂ ਬੱਕਰੇ ਤੋਂ ਸਾਹਮਣੇ ਤਸਵੀਰ ਲੱਗੀ ਹੈ।
ਠੀਕ ਹੈ, ਜਿਹੜਾ ਬਈ ਆਹ ਬੱਕਰਾ ਦੇਖ ਲਓ ਹਨਾ, ਇਸ ਬੱਕਰੇ ਤੋਂ ਕ੍ਰੋਸ ਹੋਈ ਸੀ ਬਾਈ ਸ਼ੇਰੇ ਦੇ ਘਰੋਂ।
ਹਾਂਜੀ। ਇਹ ਬੱਚੇ ਇਸ ਦੇ ਹੈ ਜੀ।
ਤੇ ਇਹ ਸ਼ੇਰੇ ਬੱਕਰੇ ਦੇ ਬੱਚੇ ਆ ਬਾਈ, ਸ਼ੇਰੇ ਦੇ ਘਰ ਦੇ ਬੱਕਰੇ ਦੇ ਬੱਚੇ ਆ ਇਹ।
ਹਾਂਜੀ, ਇਹ ਸ਼ੇਰੇ ਬੱਕ ਸ਼ੇਰੂ ਦੇ ਛੋਟੇ ਛੋਟੇ, ਹਾਂ, ਘਰ ਦੇ ਬੱਕਰੇ ਦੇ ਬੱਚੇ।
ਕੀ ਕੀ ਆ ਬੱਚੇ ਬਈ ਇਹ?
ਦੋਨੇ ਪੱਠਾ ਹੈ ਜੀ।
ਦੋਨੇ ਪੱਠਾਂ ਨੇ ਹਨਾ।
ਹਾਂਜੀ, ਦੋਨੇ।
ਲਓ ਬਈ ਪੱਠਾਂ ਨੇ ਦੋਨੇ ਸ਼ੇਰੇ ਰੰਗ ਦੀਆਂ, ਦੇਖੋ ਆਹ ਵੀ ਪੱਠ ਆ ਤੇ ਉਹ ਵੀ ਹਨਾ, ਦੋਨੇ ਪੱਠਾਂ ਨੇ, ਆਪਦੇ ਪਿਓ ਤੇ ਗੰਗਾਂ ਦੋਨੇ ਹਨਾ ਬਾਈ।
ਹਾਂਜੀ, ਹਾਂ, ਦੋਨੇ ਫਿਰ
ਇਹ ਵੀ ਰੱਖੀਆਂ ਹੋਈਆਂ ਨੇ ਬਾਈ।
ਇਹ ਵੀ ਰੱਖੇ ਹੋਏ ਆ। ਇੱਕ ਸੂਆ ਦਾ ਰੱਖਾ ਰੱਖਾਂਗੇ ਸਾਰੇ ਜੀ।
ਲਓ ਬਾਈ, ਠੀਕ ਹੈ ਬਾਈ, ਬਹੁਤ ਸੋਹਣੇ ਬੱਚੇ ਆ ਬਾਈ। ਤੇ ਬਾਈ ਆਪਣਾ ਪਿੰਡ ਇਹ ਕਿੱਥੇ ਰਹਿ ਗਿਆ, ਲੋਕੇਸ਼ਨ ਸਮਝਾਇਓ ਮਾੜੀ ਜੀ।
ਇਹ ਸ਼ਾਦੁਲ ਸ਼ਹਿਰ ਮਟੇਲੀ, ਇਹ ਸ਼ਹਿਰ ਪੈ ਜਾਂਦਾ ਜੀ, ਸ਼ਾਦੁਲ ਸ਼ਹਿਰ ਮਟੇਲੀ, ਜ਼ਿਲ੍ਹਾ ਗੰਗਾਨਗਰ।
ਹਾਂਜੀ, ਠੀਕ ਹੈ ਜੀ, ਠੀਕ ਹੈ ਬਾਈ।
ਮੋਬਾਈਲ ਨੰਬਰ ਨੱਬੇ ਜ਼ੀਰੋ ਚੌਦਾਂ ਵੀਹ ਨੌ ਸੌ ਤੇਰਾਂ, ਬਾਕੀ ਉਹ ਪੋਸਟਰਾਂ ਤੇ ਲੱਗੇ ਹੋਏ ਨੰਬਰ ਸਾਹਿਬ।
ਪੋਸਟਰ ਆਪਾਂ ਲਾਇਆ, ਸਕਰੀਨ ਤੇ ਚੱਲ ਰਿਹਾ ਬਾਈ।
ਹਾਂਜੀ।
ਮਲੋਟ ਤੋਂ ਕਿੰਨਾ ਕਿਲੋਮੀਟਰ ਪੈ ਜਾਂਦਾ ਇਹ ਕਿਸੇ?
ਮਲੋਟ ਤੋਂ ਪੰਜਾਹ ਕਿਲੋਮੀਟਰ ਹੈ ਜੀ।
ਆ ਮਲੋਟ ਅਬੋਹਰ ਹਨਾ।
ਹਾਂ, ਅਬੋਹਰ ਤੋਂ ਪੱਚੀ ਕਿਲੋਮੀਟਰ ਹੈ ਤੇ ਮਲੋਟ ਤੋਂ ਪੰਜਾਹ ਕਿਲੋਮੀਟਰ ਹੈ।
ਹਾਂਜੀ, ਤੇ ਡੱਬ ਵਾਲੀ ਤੋਂ ਜੀ
ਡੱਬ ਵਾਲੀ ਤੋਂ ਪੈ ਜਾਂਦਾ ਹੈ ਪੈਂਤੀ ਕਿਲੋਮੀਟਰ।
ਪੈਂਤੀ ਕਿਲੋਮੀਟਰ।
ਹਾਂਜੀ।
ਠੀਕ ਹੈ ਬਾਈ। ਸਾਦੁਲ ਸ਼ਹਿਰ ਮਟੀਲੀ ਵੀ ਕਹਿੰਦੇ, ਸਾਦੁਲ ਸ਼ਹਿਰ ਬਾਈ ਰਹਿੰਦੇ ਹੈਗੇ ਆ ਤੇ ਆਪਦੇ ਘਰੇ ਇਹਨਾਂ ਦਾ ਫਾਰਮ ਆ ਨਾ, ਬਹੁਤ ਸੋਹਣਾ ਸੈਟਅਪ ਬਣਿਆ, ਤੁਸੀਂ ਦੇਖ ਸਕਦੇ ਹੋ ਬਾਈ।
ਅਸੀਂ ਕਹਿਣਾ ਚਾਹੁੰਦੇ ਜੀ, ਜਿਹੜਾ ਬੱਕਰਾ ਆਪਣੇ ਕੋਈ ਬੱਚਾ ਘਰੋਂ ਲੈ ਕੇ ਜਾਊਗਾ, ਉਸ ਬੱਕਰੇ ਦੀ ਆਪਾਂ ਪੂਰੀ ਗਰੰਟੀ ਲਵਾਂਗੇ ਬੱਚੇ ਦੀ।
ਹਾਂਜੀ,
ਜਾਂ ਕੋਈ ਪੱਠ ਲੈ ਕੇ ਜਾਂਦਾ ਹੈ ਜਾਂ ਕੋਈ ਬੱਕਰਾ ਲੈ ਕੇ ਜਾਂਦਾ ਹੈ, ਉਹ ਤਿਆਰ ਹੋਣ ਦੀ ਗਰੰਟੀ।
ਠੀਕ ਹੈ ਬਾਈ, ਤਿਆਰ ਹੋਣ ਦੀ ਗਾਰੰਟੀ ਹੋਊਗੀ।
ਅਗਰ ਉਹਦੇ ਕੋਲ ਤਿਆਰ ਨਹੀਂ ਹੁੰਦਾ ਤੇ ਆਪਣੇ ਕੋਲ ਪੁੱਠਾ ਛੱਡ ਕੇ ਬੱਕਰਾ ਆਪਦੇ ਪੈਸੇ ਲੈ ਜਾ ਸਕਦਾ।
ਹੂੰ,
ਫੁੱਲ ਬੱਕਰਾ ਸਟਾਮ ਤੇ ਲੈ ਕੇ ਦਿਆਂਗੇ।
ਠੀਕ ਠੀਕ ਹੈ ਬਾਈ,
ਬੱਚਾ ਤਿਆਰ ਨਾ ਹੋਵੇ ਤੇ ਬੱਚਾ ਛੱਡ ਕੇ ਵਾਪਸ ਪੈਸੇ ਆਪਦੇ ਲਿਜਾ ਸਕਦਾ ਹੈ।
ਚਾਹੇ ਕੋਈ ਪਾਠਾ ਚਾਹੇ ਬੱਕਰਾ।
ਬੱਕਰਾ ਆਪਣੇ ਘਰੋਂ ਲੈ ਕੇ ਜਾਊਗਾ ਜਿਹੜਾ, ਉਹਦੀ ਫੁੱਲ ਗਰੰਟੀ ਲਵਾਂਗੇ ਆਪਾਂ।
ਠੀਕ ਹੈ, ਤੇ ਬਾਈ ਕਹਿੰਦਾ ਵੀ ਇਹ ਗਾਰੰਟੀ ਹੋਊ ਸਾਡੀ, ਤੇ ਬਾਕੀ ਘਰ ਦੇ ਬੱਚੇ ਦੀ ਵੀ ਗਾਰੰਟੀ ਹੋਊਗੀ, ਐ ਨਹੀਂ ਵੀ ਪਾਸੋਂ ਚੱਕ ਕੇ ਦੇਦਾ ਬੱਚਾ।
ਹਾਂਜੀ, ਫੁੱਲ। ਨਾ ਨਾ ਕੋਈ ਪਾਸੋਂ ਚੱਕ ਕੇ ਦੇਵਾਂਗੇ, ਕਿਉਂਕਿ ਅਸੀਂ ਪੰਮੇ ਦੇ ਨਾਂ ਨੂੰ ਦਾਗ ਨਹੀਂ ਲੱਗਣ ਦੇਣਾ, ਕਿਉਂਕਿ ਉਹ ਸਾਡਾ ਉਸਤਾਦ ਹੈ ਜੀ।
ਠੀਕ ਹੈ ਬਾਈ,
ਜਿਵੇਂ ਸਾਨੂੰ ਸਮਝਾਇਆ ਉਸੇ ਤਰ੍ਹਾਂ ਹੀ ਰਹਿਣਾ ਹੈ। ਚੰਗਾ ਕੰਮ ਕਰਨਾ, ਓਰੀਜਨਲ ਕੰਮ ਕਰਨਾ ਹੈ।
ਠੀਕ ਹੈ ਬਾਈ,
ਤੇ ਜਿੱਥੇ ਵੀ ਬੱਚੇ ਖੜੇ ਆਪਣੇ, ਛੇ ਬੱਚੇ ਬਾਹਰ ਖੜੇ ਆ, ਉਹ ਵੇਚੇ ਵੇ, ਉਹਨਾਂ ਦੀ ਵੀ ਗਰੰਟੀ ਅੱਜ ਵੀ।
ਹਾਂਜੀ। ਹੂੰ। ਠੀਕ ਹੈ ਜੀ।
ਉਹਨਾਂ ਬਾਈਆਂ ਨੂੰ ਸੁਨੇਹਾ ਲੱਗ ਲੱਗ ਸੁਣ ਵੇਖ ਕੇ ਵੀਡੀਓ ਲਿਆ ਲੱਗ ਜੂ ਸੁਨੇਹਾ ਬਈ, ਉਹਨਾਂ ਨੂੰ ਵੀ ਗਰੰਟੀ ਹੈ, ਜੇ ਨਾ ਤਿਆਰ ਹੋਣ ਅਜੇ ਵੀ ਪੁੱਠਾ ਛੱਡ ਸਕਦੇ।
ਹਾਂਜੀ। ਤੇ ਬਾਈ ਜਦੋਂ ਇਹ ਬੱਚਾ ਤੁਸੀਂ ਲੈ ਕੇ ਆਏ ਸੀ, ਉਦੋਂ ਕਿਸੇ ਨੇ ਇਹ ਨਹੀਂ ਕਿਹਾ ਯਾਰ ਰੰਗ ਕਿਹੜਾ ਲੈ ਆਂਦਾ, ਇਹ ਰੰਗ ਦੀ ਡਿਮਾਂਡ ਹੈ ਨਹੀਂ ਗੀ, ਹੋਰ ਰੰਗ ਲੈਣਾ ਸੀ?
ਹਾਂਜੀ, ਕਹਿੰਦੇ ਸੀ।
ਅੱਛਾ।
ਹੁਣ ਉਹ ਵੀ ਬੱਚਾ ਬੰਦੇ ਅੱਗੇ ਪਿੱਛੇ ਫਿਰਦੇ।
ਠੀਕ ਹੈ।
ਤੇ ਪੰਮੇ ਨੇ, ਅੰਕਲ ਪੰਮੇ ਉਸਤਾਦ ਜੀ ਨੇ ਆਖਿਆ ਸੀ, ਕਹਿੰਦਾ ਤੂੰ ਘਬਰਾ ਨਾ, ਕਹਿੰਦਾ ਬੱਚਾ ਤਿਆਰ ਕਰ, ਲੋਕਾਂ ਮਗਰ ਨਾ ਲੱਗ, ਤੇ ਤੇਰੇ ਗੇੜੇ ਅੱਗੇ ਪਿੱਛੇ ਕੱਢਿਆ ਕਰਨਗੇ।
ਹਾਂਜੀ। ਠੀਕ ਹੈ।
ਤੇ ਉਹੀ ਗੱਲ ਹੈ ਬਾਈ, ਗੇਟ ਲਾ ਕੇ ਰੱਖਦਾ, ਗੇਟ ਜਵਾਕਾਂ ਨੂੰ ਕਹਿ ਦਿੰਦਾ ਘਰੇ ਹੀ ਆਣੇਗਾ, ਸਾਰਾ ਦਿਨ ਗੇਟ ਖੜਕਾਉਂਦੇ।
ਠੀਕ। ਠੀਕ ਹੈ ਜੀ।
ਕੋਈ ਕਹਿੰਦਾ ਬੱਚਾ ਦੇ ਦੇ, ਕੋਈ ਕਹਿੰਦਾ ਬੱਕਰਾ ਬੱਕਰੀ ਛੱਡ ਦੇ, ਨਹੀਂ ਛੱਡਦੇ ਨਹੀਂ।
ਅੱਛਾ, ਇਹ ਬੱਕਰਾ ਵੀ ਮੰਗਦੇ ਹੋਣਗੇ ਦੇ ਦਿਓ ਹਨਾ।
ਹਾਂ ਹਾਂ, ਜਿਹੜਾ ਕਹਿੰਦੇ ਸੀ ਬਈ ਯਾਰ ਰੰਗ ਦੂਜਾ ਨਹੀਂ ਸਾਫ਼ ਆਵੇ, ਕਾਲਾ ਰੰਗ 'ਚ ਪਾ ਲਓ ਜਾਂ ਕੋਈ ਲਾਲ ਪਾ ਲਓ, ਉਹੀ ਬੰਦੇ ਅੱਜ ਆਪਣੇ ਕੋਲੇ ਆ ਕੇ ਬੱਚਾ ਲਈ ਜਾਂਦੇ।
ਹਾਂਜੀ ਹਾਂਜੀ। ਤੇ ਜਦੋਂ ਤੁਸੀਂ ਬੱਚਾ ਲੈ ਕੇ ਆਏ, ਤੁਸੀਂ ਦੱਸਿਆ ਵੀ ਬਾਹਲੇ ਲੋਕ ਇਹੀ ਕਹਿੰਦੇ ਸੀ ਤੈਨੂੰ ਕਿੱਥੇ ਬਾਈ ਨੇ ਬੱਚਾ ਦੇਣਾ ਹਨਾ, ਉਹ ਵੀ ਕਹਾਣੀ ਦੱਸਿਓ ਮਾੜੀ ਜੀ।
ਹਾਂ, ਜਦੋਂ ਅਸੀਂ ਬੱਚਾ, ਕਿਉਂਕਿ ਮੇਰੇ ਦਿਲ 'ਚ ਆਈ ਸੀ ਆਪਾਂ ਪੰਮੇ ਕੋਲੇ ਹੀ ਬੱਚਾ ਜਵਾਕ ਲੈ ਲੈਣਾ ਜੀ, ਤੇ ਜਾਂ ਪੱਠ ਜਾਂ ਕੋਈ ਬੱਕਰਾ ਮਿਲੂਗਾ ਆਪਾਂ ਉੱਥੋਂ ਲੈ ਕੇ ਆਵਾਂਗੇ।
ਹਾਂਜੀ। ਠੀਕ ਹੈ।
ਬਾਕੀ ਫਿਰ ਜਦੋਂ ਸਲਾਹ ਕਰਦੇ ਸੀ ਉਦੋਂ ਵਿਚਾਲੇ ਕੋਈ ਨਾ ਕੋਈ ਫੰਨਾ ਅੜਾ ਦਿੰਦਾ ਸੀ, ਕਹਿੰਦਾ ਯਾਰ ਤੈਨੂੰ ਉਹਨੇ ਗੱਲ ਨਹੀਂ ਸੁਣਨੀ, ਵੱਡਾ ਬੰਦਾ ਹੈ ਨਾ, ਮਹਿੰਗੇ ਨਗ ਵੇਚਦਾ ਹੈ, ਉਹਦੇ ਕੋਲ ਕੀ ਹੈ, ਕਈ ਵਾਰੀ ਕਹਿ ਦਿੰਦੇ ਸੀ।
ਹੂੰ। ਹਾਂਜੀ। ਠੀਕ ਹੈ।
ਫਿਰ ਕਰਦੇ ਕਰਦੇ ਇੱਕ ਦਿਨ ਸਕੀਮ ਬਣ ਗਈ ਰਾਤ ਨੂੰ ਵੀ ਸੁਬਾਹ ਆਪਾਂ ਚੱਲਣਾ ਹੀ, ਚਾਹੇ ਕੁਛ ਹੋਵੇ ਚਾਹੇ ਨਾ ਹੋਵੇ, ਚਾਹੇ ਦੇਊ ਜਾਂ ਨਾ ਦੇਵੇ।
ਅੱਛਾ। ਠੀਕ ਹੈ।
ਜਦੋਂ ਅੰਕਲ ਉਸਤਾਦ ਕੋਲੇ ਬੈਠੇ ਜਾ ਕੇ ਤੇ ਉਹਦਾ ਜਿਵੇਂ ਪਹਿਲਾਂ ਤੇ ਮਿਲੇ ਹੁੰਦੇ ਇਸੇ ਤਰ੍ਹਾਂ ਹੋ ਗਏ, ਸਾਰੀ ਕਹਾਣੀ ਬਦਲ ਗਈ।
ਹਾਂਜੀ। ਸਾਰੀ ਕਹਾਣੀ ਬਦਲ ਗਈ।
ਫਿਰ ਉਹਨੂੰ ਮੈਂ ਆਪਦੀ ਡਿਟੇਲ ਦੱਸੀ ਵੀ ਮੈਂ ਆਪਦੀ ਲਾਈਨ ਤਿਆਰ ਕਰਨੀ ਤੁਹਾਡੇ ਬਲੱਡ ਲਾਈਨ ਚੋਂ।
ਹਾਂਜੀ।
ਪਹਿਲਾਂ ਤਾਂ ਬਾਈ ਨੇ ਨਾ ਕੀਤੀ ਸੀ, ਜਦੋਂ ਮੈਂ ਆਖਿਆ ਵੀ ਲਾਈਨ ਤਿਆਰ ਕਰਨੀ, ਮੈਂ ਇਸੇ ਤਰ੍ਹਾਂ ਸਾਰੀ ਡਿਟੇਲ ਦੱਸੀ ਆਪਦੀ, ਇੰਨੇ ਸਾਲ ਹੋ ਗਏ ਤੁਹਾਡੇ ਕੋਲ ਆਉਂਦੇ ਨੂੰ, ਤਿਆਰੀ ਕਰਦੇ ਨੂੰ, ਪਰ ਆ ਨਹੀਂ ਸਕੇ।
ਹਾਂਜੀ ਹਾਂਜੀ।
ਫਿਰ ਕਹਿੰਦਾ ਵੀ ਚਾਰ ਬੱਕਰੇ ਖੜੇ, ਕਹਿੰਦਾ ਜਿਹੜਾ ਮਰਜ਼ੀ ਲੈ ਜਾ ਕਰ, ਜਿਹੜਾ ਮਰਜ਼ੀ ਲੈ ਜਾ, ਕਹਿੰਦਾ ਜੇ ਤੇਰੇ ਕੋਲ ਪੈਸੇ ਨਹੀਂ ਹੈ ਤੇ ਬੱਕਰਾ ਘਰੇ ਲੈ ਜਾ, ਬੱਕਰੀ ਕ੍ਰੋਸ ਕਰਾ ਕੇ ਬੱਚੇ ਲੈ ਕੇ ਬੱਚਾ ਛੱਡ ਜੀ।
ਅੱਛਾ।
ਮੈਂ ਕਿਹਾ ਇਸੇ ਤਰ੍ਹਾਂ ਮੈਂ ਬੱਚਾ ਆਪਦਾ ਹੀ ਲੈ ਜਾਣਾ। ਕਹਿੰਦਾ ਫਿਰ ਚਾਰ ਖੜੇ, ਜਿਹੜਾ ਮਰਜ਼ੀ ਫੜ ਲੈ।
ਹਾਂਜੀ।
ਫਿਰ ਅਸੀਂ ਆਪਦੀ ਦੋ ਜਣੇ ਸੀਗੇ, ਫਿਰ ਆ ਬੱਕਰਾ ਸਾਡੇ ਪਾਸ ਆਇਆ ਇਹ ਬੱਚਾ।
ਠੀਕ ਹੈ। ਤੁਸੀਂ ਇਹ ਪਸੰਦ ਕੀਤਾ ਫਿਰ?
ਹਾਂਜੀ, ਦੋ ਦੰਦ ਤੇ, ਕਿਉਂ ਕੰਨ ਕੁੰਨ ਫੁੱਲ ਲੰਬੇ ਸੀ ਤੇ ਤੇ ਲੰਬਾਈ 'ਚ ਫੁੱਲ ਸੀ, ਭਾਰੇ ਮੂੰਹ ਦਾ ਸੀਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਫਿਰ ਇਹ ਬੱਚਾ ਆਪਣੇ ਪਸੰਦ ਕਰਕੇ ਉੱਥੋਂ ਲੈ ਗਏ।
ਬਾਕੀ ਬਾਈ ਬਹੁਤ ਗੁੰਜਾਇਸ਼ ਆ ਬੱਕਰੇ 'ਚ, ਹੁਣ ਵੀ ਕੁਆਂਟਲ ਤੋਂ ਬਾਹਰ ਆ ਹਨਾ, ਵਜਨ ਜਿੰਨਾ ਮਰਜ਼ੀ ਪਾ ਲਓ ਹਨਾ।
ਹਾਂਜੀ ਹਾਂ ਹਾਂ ਹਾਂ, ਇੱਕ ਕੁਆਂਟਲ ਵੀ ਪੱਚੀ ਕਿਲੋ ਹੈ ਜੀ।
ਠੀਕ ਹੈ ਬਾਈ। ਤੇ ਹਾਈਟ ਹੁਈਟ?
ਵਜਨ ਤਾਂ ਅਸੀਂ ਬਹੁਤ ਘੱਟ ਪਾਈ ਜਾਂਦੇ ਕਿਉਂਕਿ ਬੱਕਰੀ ਜਿਵੇਂ ਕੁੱਦਦਾ ਹੈ ਨਾ, ਬੱਕਰੀ ਤਾਂ ਔਖਾ ਹੁੰਦਾ ਹੈ, ਬਸ ਘੱਟ ਹੀ ਰੱਖਦੇ ਆ, ਕ੍ਰੋਸ ਕਰਾਉਂਦੇ ਨੇ ਬੱਕਰੀਆਂ ਇਹਨਾਂ ਦੇ, ਤੇ ਵਜਨ ਘੱਟ ਹੀ ਰੱਖਦੇ ਆ।
ਹਾਂਜੀ ਹਾਂਜੀ। ਬਾਕੀ ਬਰੀਡਰ ਬਈ ਇਹਨਾਂ ਕੀ ਹੋਣਾ ਚਾਹੀਦਾ ਹਨਾ, ਜਿਹੜਾ ਬਰੀਡਰ ਬੱਕਰਾ ਹਨਾ ਉਹ ਤਾਂ ਬਹੁਤ ਆ।
ਹਾਂਜੀ ਹਾਂਜੀ, ਬਾਹਲੀ ਖੁਰਾਕ ਨਹੀਂ ਦਿੰਦੇ। ਹਾਂ, ਬਾਕੀ ਤੁਹਾਨੂੰ ਦੱਸਿਆ ਮੈਂ, ਸਭ ਤੋਂ ਖੁਰਾਕ ਘੱਟ ਮੇਰੇ ਕੋਲ ਹੀ ਹੈ, ਜਾਂ ਕਣਕ ਹੈ ਜਾਂ ਮੱਕੀ ਹੈ, ਕੋਈ ਹੋਰ ਛੋਲੇ ਛਾਲੇ ਕੁਛ ਨਹੀਂ ਹੈ ਇਹ ਥੋੜ੍ਹੇ।
ਠੀਕ ਹੈ ਜੀ। ਤੇ ਬਾਈ ਇਹਨਾਂ ਚੋਂ ਇਨਕਮ ਹੋ ਜਾਂਦੀ ਹੈ ਬੱਕਰੀਆਂ ਚੋਂ, ਵਧੀਆ ਹੋ ਜਾਂਦੀ ਹੈ?
ਹਾਂਜੀ, ਬਹੁਤ ਵਧੀਆ ਜੀ।
ਬੱਚੇ ਬੁੱਚੇ ਕਿਵੇਂ ਵੇਚਦੇ ਹੋ ਸਾਲ 'ਚ, ਸੂਏ ਕਿੰਨੇ ਲੈਂਦੇ ਹੋ, ਉਹ ਵੀ ਸਿਸਟਮ ਥੋੜ੍ਹਾ ਦੱਸਿਓ।
ਸੂਏ ਤੇ ਜੀ ਆਪਾਂ ਸਾਲ 'ਚ ਦੋ ਵੀ ਲਈ ਜਾਂਦੇ ਜੀ, ਤੇ ਬੱਚੇ ਆਪਣੇ ਕੋਲ ਨਾਲ ਦੀ ਨਾਲ ਵਿਕੀ ਜਾਂਦੇ, ਬੱਚਾ ਰੁਕਦਾ ਹੀ ਨਹੀਂ।
ਅੱਛਾ ਜੀ। ਠੀਕ ਹੈ ਬਾਈ।
ਬੱਕਰੀ ਸੂਣ ਵਾਲੀ ਹੁੰਦੀ, ਲੋਕਾਂ ਨੂੰ ਯਾਦ ਹੁੰਦੇ ਦਿਨ ਬਈ ਫਲਾਣੇ ਦੇ ਘਰੇ ਬੱਕਰੀ ਖੜੀ, ਇੰਨੇ ਦਿਨਾਂ ਬਾਅਦ ਸੂ, ਨਾਲ ਦੀ ਨਾਲ ਹੀ ਆ ਜਾਂਦੇ।
ਅੱਛਾ। ਠੀਕ ਹੈ ਜੀ।
ਉਹ ਆ ਕੇ ਕਹਿੰਦੇ ਬੱਚਾ ਦੇ ਦਿਓ ਯਾਰ। ਕਹਿੰਦਾ ਨਾ, ਮੈਂ ਉਹਨਾਂ ਨੂੰ ਝੂਠ ਵੀ ਮਾਰ ਦਿੰਦਾ ਕਿ ਵੀਰੇ ਬੱਕਰੀ ਸੂਈ ਨਹੀਂ, ਕਹਿੰਦਾ ਕੱਲ ਹੋ ਗਏ ਦਿਨ ਪੂਰੇ, ਕਹਿੰਦਾ ਸੂ ਪਈ ਬੱਕਰੀ।
ਅੱਛਾ ਅੱਛਾ
ਉਹ ਹੀ ਦੱਸ ਦਿੰਦੇ ਆ, ਇੰਨਾ ਦਿਨ ਚੇਤਾ ਰੱਖਦੇ ਆ ਬੱਕਰੀ ਬੱਚਾ ਲੈਣ ਵਾਸਤੇ।
ਅੱਛਾ, ਠੀਕ ਹੈ।
ਤੇ ਬਾਕੀ ਆਪਣੇ ਘਰੋਂ ਬੱਚੇ ਪੰਮੇ ਨੇ ਬਹੁਤ ਵੇਚੇ ਬਾਈ।
ਬੱਚੇ ਬਾਈ ਇਹ ਬੱਕਰੇ ਦੇ ਕਿੱਥੇ ਕਿੱਥੇ ਤਿਆਰ ਹੋਏ ਖੜੇ ਆ ਹੁਣ?
ਇਹਦਾ ਬੱਚਾ ਇੱਕ ਖੜਾ ਜੀ ਸਾਹ ਪੀਣੀ ਹਰਵਿੰਦਰ ਕੋਲੇ, ਚਾਰ ਦੰਦ ਤੇ ਛਿਆਲੀ ਇੰਚ ਖੜਾ ਜੀ।
ਹਾਂਜੀ। ਠੀਕ ਹੈ ਬਾਈ।
ਇੱਕ ਬੱਚਾ ਖੜਾ ਇਹਦਾ ਪਦਮਪੁਰ ਕੋਲੇ ਚੋਪਨ ਆਰਵੀ, ਬਲਜਿੰਦਰ ਨਾਂ ਦਾ ਮੁੰਡਾ, ਉਹਦੇ ਲਖੀਰਾ ਬੱਚਾ ਖੜਾ ਹੈ ਚੁਤਾਲੀ ਇੰਚ ਜੀ, ਚੁਤਾਲੀ ਇੰਚ ਜੀ।
ਹਾਂਜੀ। ਚੁਤਾਲੀ ਇੰਚ।
ਬਾਕੀ ਚਾਰ ਪੰਜ ਬੱਚੇ ਹੋਰ ਖੜੇ ਆ, ਤੁਹਾਨੂੰ ਕਦੇ ਬਣੇ ਦੇ ਬੱਚੇ ਫੇਰ ਵਿਖਾਵਾਂਗੇ ਤੁਹਾਨੂੰ।
ਠੀਕ ਠੀਕ ਹੈ ਬਾਈ।
ਬਹੁਤ ਸੋਹਣੇ ਬੱਚੇ ਖੜੇ ਜੀ।
ਤੇ ਇਹ ਆ ਬਾਈ ਰੈਂਬੋ ਬੱਕਰਾ ਬਾਈ ਦੇ ਘਰ ਦਾ ਹਨਾ, ਬਾਈ ਪੰਮੇ ਦੇ ਘਰੋਂ ਬੱਚਾ ਆਇਆ ਸੀ ਤੇ ਬਾਈ ਸੇਵਕ ਨੇ ਬਹੁਤ ਰੀਝ ਨਾਲ ਪਾਲਿਆ ਹਨਾ।
ਹਾਂਜੀ। ਹਾਂ
ਬੱਚੇ ਦਾ ਬਹੁਤ ਭਰਾ ਲੈ ਆਉਂਦੇ, ਪਰ ਮੇਨ ਤਾਂ ਗੱਲ ਆ ਜਾਂਦੀ ਹੈ ਮਿਹਨਤ ਤੇ ਭਲਾਈ ਤੇ। ਤੇ ਬਾਈ ਪੰਮਾ ਵੀ ਖੁਸ਼ ਆ ਵੀ ਯਾਰ ਬੱਚਾ ਪਾਲਿਆ, ਇਹਦੇ ਬੱਚੇ ਅੱਗੇ ਠੱਲੇ ਆ ਤੇ ਬਾਕੀ ਹੋਰ ਵੀ ਅੱਗੇ ਬੱਚੇ ਦੇ ਆਉਣਗੇ ਹਨਾ।
ਹਾਂ
ਤੇ ਠੀਕ ਆ ਬਾਈ ਸੇਵਕ, ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ, ਤੇ ਪ੍ਰਮਾਤਮਾ ਤੁਹਾਡੇ ਕੰਮ 'ਚ ਬਰਕਤਾਂ ਪਾਵੇ, ਤਰੱਕੀਆਂ ਬਖਸ਼ੇ।
ਠੀਕ ਹੈ, ਬਾਈ ਤੁਹਾਡਾ ਹੀ ਧੰਨਵਾਦ।
ਤੇ ਬਾਈ ਦਾ ਨੰਬਰ ਦੋਸਤੋ ਸਕਰੀਨ ਤੇ ਚੱਲ ਰਿਹਾ, ਕਿਸੇ ਨੇ ਵੀ ਸੰਪਰਕ ਕਰਨਾ ਬਾਈ ਨੂੰ ਫੋਨ ਕਰਕੇ ਇਹਨਾਂ ਤੋਂ ਡਿਟੇਲ ਲੈ ਸਕਦੇ ਹੋ। ਧੰਨਵਾਦ ਜੀ।